ਜਲੰਧਰ ਦੀ ਜਿਮਨੀ ਚੋਣ ਇਸ ਵਕਤ ਬੇਹੱਦ ਅਹਿਮ ਹੈ, ਸਾਰੀਆਂ ਪਾਰਟੀਆਂ ਨੇ ਪੂਰਾ ਜ਼ੋਰ ਲਾਇਆ ਹੋਇਆ ਹੈ ਤੇ ਉੱਥੇ ਹੀ ਜੇ ਗੱਲ ਕਰੀ ਜਾਵੇ ਅਕਾਲੀ ਦਲ ਦੀ, ਤਾਂ ਅਕਾਲੀ ਦਲ ਵੱਲੋਂ ਵੀ ਵੱਖੋ ਵੱਖਰੀਆਂ ਸਰਗਰਮੀਆਂ ਦਿਖਾਈਆਂ ਜਾ ਰਹੀਆਂ ਨੇ।
ਜਲੰਧਰ ਦੀ ਉਪ ਚੋਣ ਦੇ ਲਈ ਜਿਹੜਾ ਅਕਾਲੀ ਦਲ ਨੇ ਆਪਣੇ ਉਮੀਦਵਾਰ ਨੂੰ ਮੈਦਾਨ 'ਚ ਉਤਾਰਿਆ, ਮੇਰੀ ਜਾਣਕਾਰੀ ਮੁਤਾਬਕ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ Badal ਉਸ ਦੇ ਫਾਰਮ ਦਾਖਲ ਕਰਾਉਣ ਵੀ ਨਹੀਂ ਗਏ। ਅਕਾਲੀ ਦਲ ਦੇ ਪ੍ਰਧਾਨ ਜਾਣ ਹੀ ਨਾ, ਇੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਅਕਾਲੀ ਦਲ ਦੇ ਅੰਦਰ ਸਭ ਅੱਛਾ ਨਹੀਂ ਚੱਲ ਰਿਹਾ। ਮੰਤਵ ਇੱਕੋ ਹੀ ਹੈ ਕਿ ਅਕਾਲੀ ਦਲ ਕਿਸ ਤਰ੍ਹਾਂ ਬਚਾਇਆ ਜਾਵੇ। ਇਹਨਾਂ ਨੇ ਜਲੰਧਰ 'ਚ ਮੀਟਿੰਗ ਕੀਤੀ ਹੈ, ਕੁਝ ਹੋਰ ਥਾਵਾਂ 'ਤੇ ਵੀ ਮੀਟਿੰਗਾਂ ਕੀਤੀਆਂ। ਉਹਨਾਂ ਮੀਟਿੰਗਾਂ ਦਾ ਪਰਪਸ ਦਾ ਮੰਤਵ ਇਹੀ ਹੈ ਕਿ ਅਕਾਲੀ ਦਲ ਦੇ ਅੰਦਰ ਇਸ ਤਰ੍ਹਾਂ ਦੀ ਇੱਕ ਸੁਰਤਾ ਲਿਆਂਦੀ ਜਾਵੇ ਕਿ ਅਕਾਲੀ ਦਲ 'ਚ ਸੁਧਾਰ ਕਿਵੇਂ ਕੀਤਾ ਜਾ ਸਕਦਾ ਹੈ।
ਅਕਾਲੀ ਦਲ ਕਿੱਥੇ ਜੇ ਖੜਾ ਹੈ, ਕੀ ਕੀ ਗੱਲਾਂ ਨੇ ਜਿਹੜੀਆਂ ਕਰਨ ਦੀ ਜ਼ਰੂਰਤ ਹੈ? ਚੰਦਰੂ ਚੰਦੂਮਾਜਰਾ ਸਾਹਿਬ ਨੇ ਕਿਹੜੀਆਂ-ਕਿਹੜੀਆਂ ਗੱਲਾਂ ਦਾ ਮੇਨ ਜ਼ਿਕਰ ਕੀਤਾ?
ਲੀਡਰਸ਼ਿਪ ਦੇ ਮਾਮਲੇ ਦੇ ਉੱਤੇ ਅਕਾਲੀ ਦਲ ਵੱਲੋਂ ਜੋ ਪ੍ਰੈਸ ਨੋਟ ਜਾਰੀ ਕਰ ਦਿੱਤਾ ਗਿਆ, ਉਹਦੇ 'ਚ ਕਿਹਾ ਗਿਆ ਸੀਗਾ ਕਿ ਸੁਖਬੀਰ Badal ਦੀ ਲੀਡਰਸ਼ਿਪ ਹੈ ਜਿਹੜੀ, ਉਹਦੇ 'ਚ ਭਰੋਸੇ ਦਾ ਪ੍ਰਗਟਾਵਾ ਕਰਦੇ ਹਾਂ।
ਹੂੰ
ਚੰਦੂਮਾਜਰਾ ਉਹਨਾਂ ਨੇ ਸਾਫ਼ ਤੌਰ ਤੇ ਗੱਲ ਕਹੀ ਕਿ ਇਹ ਤਾਂ ਗੱਲ ਹੀ ਨਹੀਂ ਹੋਈ, ਫਿਰ ਭਰੋਸੇ ਦਾ ਪ੍ਰਗਟਾਵਾ ਕਿੱਦਾਂ ਹੋ ਸਕਦਾ ਹੈ?
ਹੁਣ ਜਿਵੇਂ ਲੋਕ ਸਭਾ ਚੋਣਾਂ ਦੇ ਵਿੱਚ ਵੀ ਐਵੇਂ ਲੱਗਦਾ ਸੀ ਕਿ ਅਕਾਲੀ ਦਲ ਤੇ BJP ਦੀ ਆਪਸੀ ਭਾਈਚਾਰਕ ਸਾਂਝ ਫੇਰ ਤੋਂ ਵੇਖਣ ਨੂੰ ਮਿਲੇਗੀ, ਤਾਂ ਉਹਨਾਂ ਵੱਲ ਵੀ ਲੱਗਦਾ ਵੀ ਇਹਨਾਂ ਦਾ ਕੋਈ ਜੋੜ ਮੇਲ ਹਾਲੇ ਦਿਖਾਈ ਨਹੀਂ ਦੇ ਰਿਹਾ।
ਉਹ ਕਹਿੰਦੇ ਵੀ ਆਪਸ ਵਿੱਚ ਭਾਜਪਾ ਦਾ ਤੇ ਅਕਾਲੀ ਦਲ ਦਾ ਜਿਹੜਾ ਜੋੜ ਮੇਲ ਹੈ, ਉਹ ਤਾਂ ਤਾਂ ਹੀ ਸੰਭਵ ਹੈ ਨਾ ਜੇ ਅਕਾਲੀ ਦਲ ਦੇ ਵੀ ਕੁਝ ਪੱਲੇ ਹੋਵੇ। ਕਹਿੰਦੇ ਅਕਾਲੀ ਦਲ ਦੇ ਆਪਣੇ ਕੁਝ ਪੱਲੇ ਨਹੀਂ ਹੈ, ਇਸੇ ਕਰਕੇ ਭਾਜਪਾ ਜਿਹੜੀ ਹੈ ਕੰਨੀ ਕਤਰਾਈ ਉਹਨਾਂ ਨੇ ਕਿ ਸਾਂਝ ਨਹੀਂ ਬਣਾਈ ਜਾ ਸਕਦੀ।
ਹੂੰ ਹੂੰ ਸ਼੍ਰੀ darbarsahib ਦੇ ਵਿੱਚ ਯੋਗਾ ਕਰਦੀ ਕੁੜੀ ਦੀ ਫੋਟੋ ਵਾਇਰਲ ਦੀ ਹੋਵੇ ਜਾਂ ਫਿਰ ਗੱਲ ਹੋਵੇ ਰਾਜਸਥਾਨ ਵਿਖੇ ਵਕਾਲਤ ਦਾ ਪੇਪਰ ਦੇਣ ਗਈ ਅੰਮ੍ਰਿਤਧਾਰੀ Sikh ਬੱਚੀ, ਜਿਸ ਨੂੰ ਜਿਸਨੇ ਸ੍ਰੀ ਸ੍ਰੀ ਸਾਹਿਬ ਪਹਿਨਿਆ ਹੋਇਆ ਸੀਗਾ ਪਰ ਉਸ ਨੂੰ ਅੰਦਰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ, ਤਾਂ ਅਜਿਹੇ ਮਸਲੇ ਹਰ ਰੋਜ਼ ਵੱਧ ਰਹੇ ਨੇ, ਅਖਬਾਰਾਂ ਦੀਆਂ ਸੁਰਖੀਆਂ ਬਣ ਰਹੇ ਨੇ। ਕੀ ਲੱਗਦਾ ਹੈ ਕਿ ਇਹ ਸਭ ਇੱਕ ਸਾਜ਼ਿਸ਼ ਦੇ ਤਹਿਤ ਹੋ ਰਿਹਾ ਹੈ ਜਾਂ ਫਿਰ ਇਸ ਤੇ SGPC ਨੂੰ ਕਿੱਦਾਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ? ਤਰ੍ਹਾਂ ਤਰ੍ਹਾਂ ਦੀਆਂ ਮੈਨੂੰ ਕਾਲਸ ਆ ਰਹੀਆਂ ਨੇ, ਮੈਨੂੰ ਲੋਕ ਧਮਕੀਆਂ ਦੇ ਰਹੇ ਨੇ, ਮੈਨੂੰ ਮੇਰੇ ਤੇ ਰੇਪ ਕਰਨ ਦੇ ਲਈ ਮੈਨੂੰ ਧਮਕਾਇਆ ਜਾ ਰਿਹਾ, ਮੈਨੂੰ ਕਿਹਾ ਜਾ ਰਿਹਾ ਕਿ ਅਸੀਂ ਤੈਨੂੰ ਮਾਰ ਦੇਵਾਂਗੇ। Sikh ਕੌਮ ਇੱਕ ਅਜਿਹੀ ਕੌਮ ਕਿ ਇਸ ਕੌਮ ਨੇ ਹਮੇਸ਼ਾ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾਈਆਂ ਨੇ, ਪਰ ਅਜਿਹੀ ਕੌਮ ਤੇ ਗਲਤੀਆਂ ਕਰਨ ਦੇ ਬਾਵਜੂਦ ਵੀ ਅਜਿਹਾ ਇਲਜ਼ਾਮ ਲੱਗਣਾ ਕੀ ਸਹੀ ਹੈ? ਹੂੰ
ਧੀਆਂ ਭੈਣਾਂ ਦੀ ਇੱਜ਼ਤ ਜਿਹੜੀ ਕਿ ਸਾਡੇ ਲਈ ਸਭ ਦੀ ਬਰਾਬਰ ਹੈ, ਪਰ ਜੇ ਸਾਡੀ ਧੀ ਜਾਂ ਭੈਣ ਕੋਈ darbarsahib 'ਚ ਜਾ ਕੇ ਜਿਹਦੇ ਨਾਲ ਠੇਸ ਲੱਗੇ ਸਾਡੇ ਧਰਮ ਨੂੰ, ਸਾਡੀ ਸੋਚ ਨੂੰ, ਸਾਡੀਆਂ ਭਾਵਨਾਵਾਂ ਨੂੰ, ਤਾਂ ਉਸ ਨੂੰ ਵੀ ਆਪਾਂ ਸਹੀ ਨਹੀਂ ਠਹਿਰਾ ਸਕਦੇ।
ਜੀ ਜੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬੜਾ ਸੋਚ ਸਮਝ ਕੇ ਹੀ ਐਫ ਆਈ ਆਰ ਦਰਜ ਕਰਾਈ ਹੋਏਗੀ।
ਸਤਿ ਸ਼੍ਰੀ ਅਕਾਲ ਜੀ, ਮੈਂ ਨਵਦੀਪ ਧਾਲੀਵਾਲ। ਤੁਸੀਂ ਵੇਖ ਰਹੇ ਹੋ ਸਾਡਾ ਖਾਸ ਪ੍ਰੋਗਰਾਮ News ਬਿਹਾਈਂਡ News. ਇਹ ਪ੍ਰੋਗਰਾਮ ਹੈ ਜਿਸ ਵਿੱਚ ਅਸੀਂ ਝਾਤ ਮਾਰਦੇ ਹਾਂ ਵੱਖੋ ਵੱਖ ਅਖਬਾਰਾਂ ਦੀਆਂ ਸਰਗਰਮੀਆਂ ਤੇ, ਕਰਦੇ ਹਾਂ ਉਹਨਾਂ ਤੇ ਵਿਚਾਰ ਚਰਚਾ ਤੇ ਦੱਸਦੇ ਹਾਂ ਤੁਹਾਨੂੰ ਕੀ ਕੁਝ ਚੱਲ ਰਿਹਾ ਖਾਸ Punjab, ਭਾਰਤ ਤੇ ਵੱਖ-ਵੱਖ ਮੁਲਕਾਂ ਦੇ ਵਿੱਚ। ਖਾਸ ਸਾਰੀਆਂ ਹੀ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਅਕਸਰ ਜੁੜਦੇ ਨੇ ਜਗਤਾਰ ਸਿੰਘ ਸਿੱਧੂ ਜੀ, ਅਸੀਂ ਉਹਨਾਂ ਦਾ ਸਵਾਗਤ ਕਰਾਂਗੇ। ਸਤਿ ਸ਼੍ਰੀ ਅਕਾਲ ਸਿੱਧੂ ਸਾਹਿਬ, ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਨਵਦੀਪ, ਮਿਹਰਬਾਨੀ, ਤੁਸੀਂ ਦਰਸ਼ਕਾਂ ਦੇ ਰੂਬਰੂ ਹੋਣ ਦਾ ਹਮੇਸ਼ਾ ਮੈਨੂੰ ਮੌਕਾ ਦਿੰਦੇ ਹੋ, ਧੰਨਵਾਦ ਤੁਹਾਡਾ।
ਜੀ। ਤੇ ਸਿੱਧੂ ਸਾਹਿਬ, ਅਕਸਰ ਆਪਾਂ ਜਿਹੜੀ ਗੱਲ ਕਰਦੇ ਹੁੰਨੇ ਆ ਉਹ ਜਿਮਨੀ ਚੋਣ ਨੂੰ ਲੈ ਕੇ ਕਰਦੇ ਹੁੰਨੇ ਆ, ਕਿਉਂਕਿ ਜਲੰਧਰ ਦੀ ਜਿਮਨੀ ਚੋਣ ਇਸ ਵਕਤ ਬੇਹੱਦ ਅਹਿਮ ਹੈ, ਸਾਰੀਆਂ ਪਾਰਟੀਆਂ ਨੇ ਪੂਰਾ ਜ਼ੋਰ ਲਾਇਆ ਹੋਇਆ ਹੈ। ਤੇ ਉੱਥੇ ਹੀ ਜੇ ਗੱਲ ਕਰੀ ਜਾਵੇ ਅਕਾਲੀ ਦਲ ਦੀ, ਤਾਂ ਅਕਾਲੀ ਦਲ ਵੱਲੋਂ ਵੀ ਵੱਖੋ ਵੱਖਰੀਆਂ ਸਰਗਰਮੀਆਂ ਦਿਖਾਈਆਂ ਜਾ ਰਹੀਆਂ ਨੇ ਕਿ ਉਹਨਾਂ ਵੱਲੋਂ ਵੀ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਕੋਰ ਕਮੇਟੀ ਦੀ ਮੀਟਿੰਗ ਹੋ ਗਈ, ਆਪਣੇ ਵਰਕਰਾਂ ਦੇ ਨਾਲ ਮੀਟਿੰਗ ਹੋ ਗਈ। ਉਹਨਾਂ ਨੂੰ ਲੱਗਦਾ ਵੀ ਕੀ ਉਹ ਉਪਰਾਲੇ ਕੀਤੇ ਜਾਣ ਕਿ ਮੁੜ ਮੁੜ ਤੋਂ ਦੁਬਾਰਾ ਫੇਰ ਜਿਹੜਾ ਅਕਾਲੀ ਦਲ ਹੈ ਉਹ ਸੁਰਜੀਤ ਹੋ ਸਕੇ। ਕੀ ਕਹਿਣਾ ਚਾਹੋਗੇ?
ਨਵਦੀਪ, ਬਹੁਤ ਅਹਿਮ ਸਵਾਲ ਹੈ ਜੇ ਆਪਾਂ Punjab ਦਾ ਜ਼ਿਕਰ ਕਰਦੇ ਹਾਂ। ਜਲੰਧਰ ਦੀ ਉਪਚੋਣ ਦੀ ਤੁਸੀਂ ਗੱਲ ਕੀਤੀ ਹੈ, ਪਹਿਲਾਂ ਮੈਂ ਉਸੇ ਮੁੱਦੇ ਤੇ ਥੋੜ੍ਹਾ ਦਰਸ਼ਕਾਂ ਨੂੰ ਜਾਣਕਾਰੀ ਦੇਣਾ ਚਾਹਾਂਗਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਇਸ ਵੇਲੇ ਜੋ ਸਥਿਤੀ ਬਣੀ ਵੀ ਹੈ, ਜਲੰਧਰ ਦੀ ਉਪ ਚੋਣ ਦੇ ਲਈ ਜਿਹੜਾ ਅਕਾਲੀ ਦਲ ਨੇ ਆਪਣੇ ਉਮੀਦਵਾਰ ਨੂੰ ਮੈਦਾਨ 'ਚ ਉਤਾਰਿਆ, ਮੇਰੀ ਜਾਣਕਾਰੀ ਮੁਤਾਬਕ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ Badal ਉਸ ਦੇ ਫਾਰਮ ਦਾਖਲ ਕਰਵਾਉਣ ਵੀ ਨਹੀਂ ਗਏ।
ਹੂੰ ਹੂੰ
ਕਿਉਂ ਨਹੀਂ ਗਏ, ਇਸ ਦਾ ਜਵਾਬ ਤਾਂ ਅਕਾਲੀ ਦਲ ਦੇ ਪ੍ਰਧਾਨ ਹੀ ਦੇ ਸਕਦੇ ਹੈ, ਪਰ ਇਸ ਦਾ ਨੋਟਿਸ ਲੈਣਾ ਬਣਦਾ ਹੈ ਕਿਉਂਕਿ ਇੱਕ ਜਲੰਧਰ ਦੀ Election Punjab 'ਚ ਇੱਕੋ ਇੱਕ ਇਕਲੌਤੀ Election Byelection ਹੋ ਰਹੀ ਹੈ। ਸਾਰੀਆਂ ਪਾਰਟੀਆਂ ਨੇ ਜ਼ੋਰ ਲਗਾਇਆ ਵਾ ਉਹਦੇ ਤੇ, ਆਪ ਵਾਲੇ ਲੱਗੇ ਹੋਏ ਆ, ਭਾਜਪਾ ਵਾਲੇ ਲੱਗੇ ਹੋਏ ਆ, Congress ਲੱਗੀ ਵੀ ਹੈ, ਤੇ ਅਕਾਲੀ ਦਲ ਦੇ ਪ੍ਰਧਾਨ ਜਾਣ ਹੀ ਨਾ, ਇੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਅਕਾਲੀ ਦਲ ਦੇ ਅੰਦਰ ਸਭ ਅੱਛਾ ਨਹੀਂ ਚੱਲ ਰਿਹਾ।
ਜੀ ਜੀ ਹੂੰ
ਹਾਲਾਂਕਿ ਪਿਛਲੇ ਕਾਫੀ ਦਿਨਾਂ ਤੋਂ ਸਥਿਤੀ ਇਸ ਢੰਗ ਦੀ ਚੱਲ ਰਹੀ, ਜਿੱਦਾਂ ਤੁਸੀਂ ਕੋਰ ਕਮੇਟੀ ਦਾ ਜ਼ਿਕਰ ਕੀਤਾ, ਉਹਦੇ 'ਚ ਵੀ ਡਿਸਕਸ਼ਨਸ ਹੋਈਆਂ। ਜੇ ਆਪਾਂ ਪਿਛਲੇ ਦਿਨਾਂ ਦੀ ਗੱਲ ਕਰ ਲਈਏ ਤਾਂ ਲਗਾਤਾਰ ਜਿਹੜੇ ਅਕਾਲੀ ਦਲ ਦੇ ਅੰਦਰ ਕੱਦਾਵਰ ਟਕਸਾਲੀ ਆਗੂ ਹੈ, ਅਸਲ 'ਚ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਤਾਂ ਅਕਾਲੀ ਦਲ ਨੂੰ ਬਚਾਉਣ ਦੀ ਮੁਹਿੰਮ ਚਲਾ ਰਹੇ ਹਾਂ।
ਹੂੰ ਹੂੰ
ਉਸ ਬਚਾਉਣ ਦੀ ਮੁਹਿੰਮ ਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਸ਼ਾਮਲ ਹੈ, ਸਿਕੰਦਰ ਸਿੰਘ ਮਲੂਕਾ ਸ਼ਾਮਲ ਹੈ, ਜਿਹੜੇ ਮਿਨਿਸਟਰ ਰਹਿ ਚੁੱਕੇ ਰਖੜਾ ਸਾਹਿਬ ਉਹ ਸ਼ਾਮਲ ਨੇ, ਇੱਦਾਂ ਹੀ ਜਿਹੜਾ ਮਨਪ੍ਰੀਤ ਇਆਲੀ ਸ਼ਾਮਲ ਹੈ, ਹੋਰ ਕਈ ਕੱਦਾਵਰ ਆਗੂ ਹੋਣਗੇ, ਇੱਦਾਂ ਹੀ ਜਿਹੜਾ ਹੈਗਾ ਵਡਾਲਾ ਸਾਹਿਬ ਸ਼ਾਮਲ ਹੈ, bibijagirkaur ਨੇ, ਕਈ ਨਾਂ ਹੈਗੇ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ।
ਇਸ ਤਰ੍ਹਾਂ ਕਈ ਵੱਡੇ ਕੱਦਾਵਰ ਆਗੂਆਂ ਦੇ ਨਾਂ ਹੈ ਜਿਹੜੇ ਇਸ ਮੁਹਿੰਮ 'ਚ ਲੱਗੇ ਹੈ। ਜਿੰਨੇ ਕਿ ਮੈਂ ਨਾਂ ਗਿਣੇ ਹੈ, ਇਸ ਤੋਂ ਇਲਾਵਾ ਹੋਰ ਨਾਂ ਵੀ ਹੋਣਗੇ ਜਿਹੜੇ ਇਸ ਮੁਹਿੰਮ ਦੇ ਵਿੱਚ ਲੱਗੇ ਹੋਏ ਹੈ। ਮੰਤਵ ਇੱਕੋ ਹੀ ਹੈ ਕਿ ਅਕਾਲੀ ਦਲ ਕਿਸ ਤਰ੍ਹਾਂ ਬਚਾਇਆ ਜਾਵੇ। ਇਹਨਾਂ ਨੇ ਜਲੰਧਰ 'ਚ ਮੀਟਿੰਗ ਕੀਤੀ ਹੈ, ਕੁਝ ਹੋਰ ਥਾਵਾਂ 'ਤੇ ਵੀ ਮੀਟਿੰਗਾਂ ਕੀਤੀਆਂ। ਉਹਨਾਂ ਮੀਟਿੰਗਾਂ ਦਾ ਪਰਪਸ ਦਾ ਮੰਤਵ ਇਹੀ ਹੈ ਕਿ ਅਕਾਲੀ ਦਲ ਦੇ ਅੰਦਰ ਇਸ ਤਰ੍ਹਾਂ ਦੀ ਇੱਕ ਸੁਰਤਾ ਲਿਆਂਦੀ ਜਾਵੇ ਕਿ ਅਕਾਲੀ ਦਲ 'ਚ ਸੁਧਾਰ ਕਿਵੇਂ ਕੀਤਾ ਜਾ ਸਕਦਾ ਹੈ।
ਹੂੰ
ਜੋ ਉਹਨਾਂ ਦੀ ਸੁਧਾਰ ਦਾ ਸਵਾਲ ਆਉਂਦਾ, ਸਭ ਤੋਂ ਵੱਡਾ ਸਵਾਲ ਤਾਂ ਇਹ ਹੈ ਅਕਾਲੀ ਦਲ ਦੀ ਪ੍ਰਧਾਨਗੀ ਨੂੰ ਲੈ ਕੇ। ਦੇਖੋ, ਸੁਖਬੀਰ ਸਿੰਘ Badal ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਅਕਾਲੀ ਦਲ ਦੇ ਪ੍ਰਧਾਨ ਹੈ, ਪਿਛਲੇ ਕਾਫੀ ਲੰਬੇ ਸਮੇਂ ਤੋਂ ਅਕਾਲੀ ਦਲ ਹਾਸ਼ੀਏ ਤੇ ਜਾ ਰਿਹਾ। ਜਦੋਂ ਅਕਾਲੀ ਦਲ ਹਾਸ਼ੀਏ ਤੇ ਜਾ ਰਿਹਾ ਤਾਂ ਸਵਾਲ ਉੱਠ ਰਿਹਾ ਅਕਾਲੀ ਦਲ ਦੀ ਲੀਡਰਸ਼ਿਪ ਤੇ ਅਕਾਲੀ ਦਲ ਦੇ ਪ੍ਰਧਾਨ ਤੇ ਕਿ ਅਕਾਲੀ ਦਲ ਦਾ ਪ੍ਰਧਾਨ ਰਹੇਗਾ ਜਾਂ ਨਹੀਂ ਰਹੇਗਾ।
ਜੀ
ਜਿਹੜੇ ਟਕਸਾਲੀ ਆਗੂਆਂ ਦਾ ਆਪਾਂ ਨਾਂ ਲਿਆ, ਉਹਨਾਂ ਚੋਂ ਕਾਫੀਆਂ ਦੀ ਰਾਏ ਹੈ ਕਿ ਲੀਡਰਸ਼ਿਪ 'ਚ ਤਬਦੀਲੀ ਹੋਣੀ ਚਾਹੀਦੀ ਹੈ।
ਹੂੰ
ਜੇ ਲੀਡਰਸ਼ਿਪ ਤਬਦੀਲੀ ਕਰਾਂਗੇ ਤਾਂ ਸ਼ਾਇਦ ਅਕਾਲੀ ਦਲ ਨੂੰ ਬਚਾਇਆ ਜਾ ਸਕਦਾ।
ਜੀ
ਇਸ ਲਈ ਇੱਕ ਨਵੀਂ ਗੱਲ ਜਿਹੜੀ ਹੈਗੀ ਹੈ ਨਵਦੀਪ, ਆਪਾਂ ਇਹ ਕਹਿ ਸਕਦੇ ਹਾਂ ਕਿ ਕੋਈ ਵੱਖਰਾ ਅਕਾਲੀ ਦਲ ਨਹੀਂ ਬਣਾਉਣ ਜਾ ਰਹੇ। ਜਿਨ੍ਹਾਂ ਆਗੂਆਂ ਦੀ ਗੱਲ ਕੀਤੀ ਆਪਾਂ, ਇਹ ਸਾਰੇ ਇੱਕੋ ਗੱਲ ਦੇ 'ਚ ਹੀ ਲੱਗੇ ਹੈ ਕਿ ਅਕਾਲੀ ਦਲ ਉਹੀ ਰਹੇਗਾ, ਪਰ ਅਕਾਲੀ ਦਲ 'ਚ ਸੋਧਾਂ ਕੀਤੀਆਂ ਜਾਣ।
ਹੂੰ
ਸੋਧਾਂ ਦੇ ਲਈ ਕੀ ਪ੍ਰਧਾਨ ਦੀ ਤਬਦੀਲੀ ਵੀ ਜ਼ਰੂਰੀ ਹੈ, ਲੀਡਰਸ਼ਿਪ ਦੀ ਤਬਦੀਲੀ ਵੀ ਜ਼ਰੂਰੀ ਹੈ। ਇਹ ਕਿਸ ਹੱਦ ਤੱਕ ਕਾਮਯਾਬ ਹੋਏਗੀ ਗੱਲ, ਇਹ ਤਾਂ ਆਉਣ ਵਾਲੇ ਦਿਨਾਂ ਸਾਹਮਣਾ ਇਹਨਾਂ ਪ੍ਰਸਥਿਤੀਆਂ ਦਾ ਹੋਏਗਾ ਜਦੋਂ ਪਤਾ ਲੱਗੇਗਾ। ਪਰ ਜੋ ਆਲੇ ਦੁਆਲੇ ਤੋਂ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਲੀਡਰਸ਼ਿਪ ਦੇ ਹਮਾਇਤੀਆਂ ਤੋਂ, ਉਹਨਾਂ ਦੇ ਪ੍ਰਸ਼ੰਸਕਾਂ ਤੋਂ ਆ ਰਹੀ ਹੈ, ਉਹਦੇ ਮੁਤਾਬਕ ਇਹ ਹੈ ਕਿ ਇੱਕ ਵੱਡੀ ਮੁਹਿੰਮ ਚੱਲ ਰਹੀ ਹੈ ਇਸ ਵੇਲੇ ਅਕਾਲੀ ਦਲ ਦੇ ਅੰਦਰ।
ਜੀ
ਇੱਕ ਪਾਸੇ ਤਾਂ ਤੁਸੀਂ ਕਹਿਣਾ ਜਲੰਧਰ ਦੀ ਉਪ ਚੋਣ ਦੀ ਗੱਲ, ਜਲੰਧਰ ਦੀ ਉਪ ਚੋਣ ਇੱਕ ਪਾਸੇ ਲੜੀ ਜਾ ਰਹੀ ਹੈ, ਦੂਜੇ ਪਾਸੇ ਅਕਾਲੀ ਦਲ ਆਪਣੀ ਇੱਕ ਅੰਦਰਲੀ ਚੋਣ ਲੜ ਰਿਹਾ ਗੈਰ ਰਸਮੀ ਤੌਰ ਤੇ ਕਿ ਕਿਸ ਤਰੀਕੇ ਨਾਲ ਅਕਾਲੀ ਦਲ ਨੂੰ ਬਚਾਇਆ ਜਾ ਸਕਦਾ।
ਹੂੰ ਹੂੰ
ਵੱਡਾ ਸਵਾਲ ਹੈ ਇਸ ਮੁੱਦੇ ਤੇ ਅਕਾਲੀ ਦੇ ਤਕੜਾ ਘਮਸਾਨ ਨਜ਼ਰ ਆ ਰਿਹਾ। ਜੀ ਨਵਦੀਪ।
ਜੀ ਜੀ ਬਿਲਕੁਲ। ਤੇ ਸਰ, ਜਿਸ ਹਿਸਾਬ ਦੇ ਨਾਲ ਤੁਸੀਂ ਅਕਾਲੀ ਦਲ ਦੇ ਕੱਦਾਵਰ ਆਗੂਆਂ ਦੀ ਗੱਲ ਕੀਤੀ ਹੈ, ਤਾਂ ਉਹਦੇ ਵਿੱਚ ਇੱਕ ਜਿਹੜੀ ਗੱਲ ਕੀਤੀ ਹੈ ਉਹ ਪ੍ਰੇਮ ਸਿੰਘ ਚੰਦੂਮਾਜਰਾ ਦੀ ਕੀਤੀ ਹੈ। ਤਾਂ ਪਿਛਲੇ ਹਫਤੇ ਦੇ ਦੌਰਾਨ ਤੁਹਾਡੀ ਉਹਨਾਂ ਦੇ ਨਾਲ ਗੱਲਬਾਤ ਹੋਈ, ਮੀਟਿੰਗ ਹੋਈ ਹੈ, ਤੇ ਗੱਲਾਂ ਬਾਤਾਂ ਤੋਂ ਕੀ ਲੱਗਦਾ ਵੀ ਅਕਾਲੀ ਦਲ ਕਿੱਥੇ ਜੇ ਖੜਾ ਹੈ, ਕੀ ਕੀ ਗੱਲਾਂ ਨੇ ਜਿਹੜੀਆਂ ਕਰਨ ਦੀ ਜ਼ਰੂਰਤ ਹੈ? ਚੰਦਰੂ ਚੰਦੂਮਾਜਰਾ ਸਾਹਿਬ ਨੇ ਕਿਹੜੀਆਂ-ਕਿਹੜੀਆਂ ਗੱਲਾਂ ਦਾ ਮੇਨ ਜ਼ਿਕਰ ਕੀਤਾ?
ਦੇਖੋ ਨਵਦੀਪ, ਜਦੋਂ ਆਪਾਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦੀ ਜਿਹੜੀ ਮੁਲਾਕਾਤ ਆ ਉਹਦਾ ਜ਼ਿਕਰ ਕਰਾਂਗੇ, ਇੱਕ ਮੈਂ ਗੱਲ ਜ਼ਰੂਰ ਆਪਣੇ ਦਰਸ਼ਕਾਂ ਨਾਲ ਤੁਹਾਡੇ ਰਾਹੀਂ ਸਾਂਝੀ ਕਰਨੀ ਚਾਹਾਂਗਾ।
ਹੂੰ ਜੀ।
ਦੇਖੋ, ਉਸ ਦੀ ਜਿਹੜੀ ਇੰਟਰਵਿਊ ਹੋਈ ਹੈ ਉਸ ਨੂੰ ਲੱਖਾਂ ਲੱਖਾਂ ਲੋਕਾਂ ਨੇ ਦੇਖਿਆ, ਤੇ ਮੈਂ ਕਿਸੇ ਸੀਨੀਅਰ ਜਰਨਲਿਸਟ ਨੂੰ ਪੁੱਛਿਆ ਵੀ ਇਹਦੀ ਕੀ ਵਜ੍ਹਾ ਹੋ ਸਕਦੀ ਹੈ, ਉਹਦਾ ਬੜਾ ਸੰਖੇਪ 'ਚ ਦੋ ਲਾਈਨਾਂ ਦਾ ਜਵਾਬ ਸੀ।
ਹੂੰ ਹੂੰ
ਕਹਿੰਦਾ ਕਿਉਂਕਿ Sukhbirbadal ਦੀ ਲੀਡਰਸ਼ਿਪ ਤਬਦੀਲੀ ਦੀ ਗੱਲ ਕੀਤੀ ਹੈ ਚੰਦੂਮਾਜਰਾ ਨੇ, ਇਸੇ ਕਰਕੇ ਵੱਡੀ ਗਿਣਤੀ 'ਚ ਦੁਨੀਆ ਭਰ 'ਚ ਬੈਠੇ ਪੰਜਾਬੀਆਂ ਨੇ, ਸਿੱਖ ਭਾਈਚਾਰੇ ਨੇ ਉਸ ਮੁਲਾਕਾਤ ਨੂੰ ਦੇਖਿਆ ਤੇ ਸੁਣਿਆ।
ਹੂੰ
ਸੋ ਚੰਦੂਮਾਜਰਾ ਨੇ ਬੜੇ ਸੰਜਮ ਦੇ ਨਾਲ, ਹਾਲਾਂਕਿ ਉਸ ਮੁਲਾਕਾਤ 'ਚ ਸਪਸ਼ਟ ਤੌਰ ਤੇ ਉਹਨਾਂ ਨੇ ਕੋਈ ਇਹੋ ਜਿਹੀ ਗੱਲ ਨਹੀਂ ਕਹੀ ਕਿ ਅਸੀਂ ਜਿਹੜਾ ਹੈਗਾ ਤਬਦੀਲੀ ਕਰ ਰਹੇ ਹਾਂ, ਪ੍ਰਧਾਨ ਬਦਲਣਾ ਚਾਹੁੰਦੇ ਹਾਂ, ਪਰ ਉਹਨਾਂ ਨੇ ਇੱਕ ਗੱਲ ਜ਼ਰੂਰ ਕਹੀ ਕਿ ਅਕਾਲੀ ਦਲ ਦੇ ਅੰਦਰ ਜੋ ਸੱਚਾਈ ਹੈ, ਸੱਚ ਹੈ, ਉਸ ਨੂੰ ਜਾਣਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲੀਡਰਸ਼ਿਪ ਦਾ ਮਾਮਲਾ ਆਇਆ, ਲੀਡਰਸ਼ਿਪ ਦੇ ਮਾਮਲੇ ਦੇ ਉੱਤੇ ਅਕਾਲੀ ਦਲ ਵੱਲੋਂ ਜੋ ਪ੍ਰੈਸ ਨੋਟ ਜਾਰੀ ਕਰ ਦਿੱਤਾ ਗਿਆ, ਉਹਦੇ 'ਚ ਕਿਹਾ ਗਿਆ ਸੀਗਾ ਕਿ ਸੁਖਬੀਰ Badal ਦੀ ਲੀਡਰਸ਼ਿਪ ਹੈ ਜਿਹੜੀ, ਉਹਦੇ 'ਚ ਭਰੋਸੇ ਦਾ ਪ੍ਰਗਟਾਵਾ ਕਰਦੇ ਹਾਂ।
ਹੂੰ
ਚੰਦੂਮਾਜਰਾ ਉਹਨਾਂ ਨੇ ਸਾਫ਼ ਤੌਰ ਤੇ ਗੱਲ ਕਹੀ ਕਿ ਇਹ ਤਾਂ ਗੱਲ ਹੀ ਨਹੀਂ ਹੋਈ, ਫਿਰ ਭਰੋਸੇ ਦਾ ਪ੍ਰਗਟਾਵਾ ਕਿੱਦਾਂ ਹੋ ਸਕਦਾ, ਇਹ ਮੁੱਦਾ ਹੀ ਨਹੀਂ ਆਇਆ।
ਹੂੰ ਜੀ
ਉਹਨਾਂ ਨੇ ਜਾਣੀ ਖੁੱਲ੍ਹ ਕੇ ਇਸ ਗੱਲ ਦੀ ਵਿਰੋਧਤਾ ਕੀਤੀ।
ਹੂੰ
ਜੇ ਆਪਾਂ ਦੂਜੇ ਆਗੂਆਂ ਦੀ ਵੀ ਗੱਲ ਕਰਦੇ ਹਾਂ, bibijagirkaur, ਬੀਬੀ ਜਗੀਰ ਕੌਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹੇ ਆ, ਅਕਾਲੀ ਦਲ ਦੇ ਕੱਦਾਵਰ ਆਗੂ ਹੈ, ਮੰਤਰੀ ਰਹੇ ਆ, ਉਹ ਵੀ ਇਹਨਾਂ ਮੁੱਦਿਆਂ ਦੇ ਉੱਤੇ ਦੇਖੋ ਇਹ ਕਾਫੀ ਤਾਣੀ ਬਾਣੀ ਨਾਲ ਨਵਦੀਪ ਉਲਝੀ ਵੀ ਹੈ।
ਹੂੰ ਹੂੰ
ਜਿਸ ਤੋਂ ਆਪਾਂ ਹੋਰ ਥੋੜ੍ਹਾ ਪਿੱਛੇ ਜਾਈਏ, ਆਪਾਂ ਗੱਲ ਕਰਦੇ ਹਾਂ ਸੁਖਦੇਵ ਸਿੰਘ ਢੀਂਡਸਾ ਦੀ। ਸੁਖਦੇਵ ਸਿੰਘ ਢੀਂਡਸਾ ਜਿਹੜੀਆਂ ਕੁਝ ਮੀਟਿੰਗਾਂ ਹੋਈਆਂ, ਪਹਿਲਾਂ ਜਲੰਧਰ ਜਿਸ ਮੀਟਿੰਗ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਉੱਥੇ ਉਹਦੇ 'ਚ ਇੱਕ ਦਿਨ ਤਾਂ ਸੁਖਦੇਵ ਸਿੰਘ ਢੀਂਡਸਾ ਗਏ ਹੈ, ਪਰ ਮੇਰੀ ਜਾਣਕਾਰੀ ਮੁਤਾਬਕ ਹੁਣ ਉਹਨਾਂ ਦੀ ਤਬੀਅਤ ਠੀਕ ਨਹੀਂ ਪਿਛਲੇ ਇੱਕ ਦੋ ਦਿਨਾਂ 'ਚ, ਇਸ ਕਰਕੇ ਹੁਣ ਕੋਈ ਮੀਟਿੰਗ ਹੋਏ ਜਾਂ ਹੋ ਰਹੀ ਹੈ ਤਾਂ ਉਹਦੇ 'ਚ ਤਾਂ ਉਹ ਨਹੀਂ ਗਏ, ਪਰ ਇਸ ਤੋਂ ਪਹਿਲੀਆਂ ਮੀਟਿੰਗਾਂ ਜਾਂਦੇ ਰਹੇ ਹੈ।
ਹੂੰ ਜੀ।
ਢੀਂਡਸਾ ਪਰਿਵਾਰ ਦਾ ਮੁੱਦਾ ਕੀ ਆ? ਉਹ ਕਹਿੰਦੇ ਦੇਖੋ ਪਾਰਟੀ ਦੇ ਪ੍ਰਧਾਨ ਨੇ ਕੀ ਕੀਤਾ ਕਿ ਢੀਂਡਸਾ ਸਾਹਿਬ ਨੂੰ ਘਰੇ ਜਾ ਕੇ ਬੇਨਤੀ ਕੀਤੀ ਕਿ ਆਓ ਜੀ ਤੁਸੀਂ ਪਾਰਟੀ ਜੁਆਇਨ ਕਰੋ, ਤੁਸੀਂ ਤਾਂ ਟਕਸਾਲੀ ਆਗੂ ਹੋ, ਪ੍ਰਕਾਸ਼ ਸਿੰਘ Badal ਦੇ ਨਾਲ ਲੰਬਾ ਸਮਾਂ ਕੰਮ ਕੀਤਾ, ਤੇ ਉਹਨਾਂ ਨੂੰ ਸਰਪ੍ਰਸਤ ਐਲਾਨ ਤਾ ਕਿ ਸਰਪ੍ਰਸਤ ਹੋਣਗੇ।
ਹੂੰ
ਸਰਪ੍ਰਸਤ ਨਾਲ ਕੀਤੀ ਕੀ ਕਿ ਸਰਪ੍ਰਸਤ ਨੂੰ ਜਦੋਂ ਕੋਈ ਅਹਿਮ ਫੈਸਲੇ ਲੈਣੇ ਸੀ ਉਹਦੇ ਸਰਪ੍ਰਸਤ ਨੂੰ ਪੁੱਛਿਆ ਹੀ ਨਹੀਂ ਗਿਆ।
ਹੂੰ
ਇਸ ਮੁੱਦੇ ਤੇ ਤਾਂ ਢੀਂਡਸਾ ਨਾਲ ਮੇਰੀ ਆਪਣੀ ਗੱਲ ਹੋਈ ਹੈ, ਵੱਡੇ ਢੀਂਡਸਾ ਦੀ ਮੈਂ ਗੱਲ ਕਰ ਰਿਹਾ, ਸੁਖਦੇਵ ਸਿੰਘ ਢੀਂਡਸਾ ਨਾਲ।
ਹੂੰ ਜੀ ਜੀ ਹੂੰ
ਉਹਨਾਂ ਨੇ ਮੈਨੂੰ ਕਿਹਾ ਕਿ ਜਗਤਾਰ ਜਿਹੜਾ ਹੈਗਾ ਆ ਜਿਹੜੇ ਫੈਸਲੇ ਲਏ ਆ, ਜਿਨ੍ਹਾਂ ਫੈਸਲਿਆਂ 'ਚ ਕੁਝ ਕਾਰਵਾਈ ਕੀਤੀ ਗਈ ਹੈ, ਜਿਹਦੇ 'ਚ ਆਦੇਸ਼ ਪ੍ਰਤਾਪ ਕੈਰੋਂ ਤੇ ਕਾਰਵਾਈ ਹੋਈ ਜਾਂ ਕੁਝ ਹੋਰ ਫੈਸਲੇ ਲਏ, ਉਹਦੇ ਸਾਨੂੰ ਤਾਂ ਪੁੱਛਿਆ ਹੀ ਨਹੀਂ ਕਿ ਕੀ ਕਰਨਾ ਕੀ ਨਹੀਂ, ਫਿਰ ਕਾਹਦੀ ਸਰਪ੍ਰਸਤੀ ਹੈ।
ਜੀ ਜੀ ਹੂੰ
ਹੋਰ ਤਾਂ ਹੋਰ ਪਾਰਟੀ ਨੇ ਫੈਸਲਾ ਪਹਿਲਾਂ ਉਹਨਾਂ ਨੂੰ ਸੁਨੇਹਾ ਦਿੱਤਾ ਸੀ ਕਿ ਪਾਰਲੀਮੈਂਟ ਦੇ ਵਿੱਚ ਇੱਕ ਟਿਕਟ ਜਿਹੜੀ ਹੈਗੀ ਹੈ ਸੁਖਦੇਵ ਸਿੰਘ ਢੀਂਡਸਾ ਦੇ ਪਰਿਵਾਰ ਨੂੰ ਦਿੱਤੀ ਜਾਏਗੀ, ਉਹਨਾਂ ਦੇ ਬੇਟੇ ਜਿਹੜੇ ਹੈਗੇ ਆ ਉਹ Election ਲੜਨਗੇ ਪਾਰਲੀਮੈਂਟ ਦੀ, ਉਹਨਾਂ ਨੂੰ ਵੀ ਪਾਸੇ ਕਰ ਦਿੱਤਾ ਗਿਆ।
ਜੀ
ਇਸ ਗੱਲ ਦੀ ਵੀ ਨਾਰਾਜ਼ਗੀ। ਹੁਣ ਇਸ ਮਾਮਲੇ ਤੇ bibijagirkaur ਨੇ ਵੀ ਟਿੱਪਣੀ ਕੀਤੀ।
ਹੂੰ
ਉਹਨਾਂ ਨੇ ਕਿਹਾ ਕਿ ਇਸ ਤਰੀਕੇ ਨਾਲ ਇਹ ਚੰਗਾ ਕੰਮ ਨਹੀਂ ਹੈ ਕਿ ਤੁਸੀਂ ਜਿਹੜੀ ਸੀਨੀਅਰ ਲੀਡਰਸ਼ਿਪ ਜਿਹਨੂੰ ਆਪਣੇ ਹੱਥੀਂ ਵਾਪਸ ਲੈ ਕੇ ਆਏ, ਜੋ ਰੁੱਸ ਕੇ ਚਲੇ ਗਏ ਸੀ, ਉਹਨਾਂ ਨਾਲ ਤੁਸੀਂ ਗੱਲ ਨਹੀਂ ਕੀਤੀ, ਆਪਣੇ ਤੌਰ ਤੇ ਫੈਸਲੇ ਕਰੀ ਜਾਂਦੇ ਹੋ।
ਕਿ ਪਾਰਟੀ ਇੱਕ ਵਿਅਕਤੀ ਚਲਾਏਗਾ ਜਾਂ ਅਕਾਲੀ ਦਲ ਕਲੈਕਟਿਵ ਤੌਰ ਤੇ ਲੀਡਰਸ਼ਿਪ ਚਲਾਏਗੀ।
ਜੀ ਬਿਲਕੁਲ।
ਇਸੇ ਮੁੱਦੇ ਤੇ ਚੰਦੂਮਾਜਰਾ ਜੀ ਤੁਸੀਂ ਜ਼ਿਕਰ ਕੀਤਾ ਇੰਟਰਵਿਊ ਦਾ, ਉਹਨਾਂ ਨੇ ਵੀ ਇਹੀ ਗੱਲ ਕਹੀ ਹੈ ਕਿ ਜਿਹੜਾ ਫੈਸਲਾ ਲੈਣਾ ਇੱਕ ਵਿਅਕਤੀ ਨੇ ਲੈਣਾ ਜਾਂ ਸਮੂਹਕ ਅਕਾਲੀ ਦਲ ਦੀ ਲੀਡਰਸ਼ਿਪ ਨੇ ਲੈਣਾ।
ਜੀ।
ਇੱਥੇ ਆ ਕੇ ਗੱਲ ਖੜੀ ਹੈ ਕਿ ਅਕਾਲੀ ਦਲ 'ਚ ਸੁਧਾਰ ਹੋਣਾ ਤੇ ਸਮੂਹਕ ਲੀਡਰਸ਼ਿਪ ਨਾਲ ਹੀ ਹੋ ਸਕਦਾ। ਜੀ ਨਵਦੀਪ।
ਜੀ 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 ਸਰ, ਬਿਲਕੁਲ ਸਹੀ ਕਿਹਾ ਕਿ ਜੇਕਰ ਕੁਝ ਕਰਨਾ ਹੈ, ਜੇਕਰ ਮੁੜ ਤੋਂ ਅਕਾਲੀ ਦਲ ਦੇ ਵਿੱਚ ਉਛਾਲ ਦੇਖਣਾ ਹੈ, ਲੋਕਾਂ ਨੂੰ ਨਾਲ ਜੋੜਨਾ ਹੈ, ਤਾਂ ਪਹਿਲਾਂ ਇਹਨਾਂ ਦੇ ਵਿੱਚ ਇਕਜੁੱਟਤਾ ਹੋਣੀ ਚਾਹੀਦੀ ਹੈ। ਪਰ ਜਿਸ ਹਿਸਾਬ ਦੇ ਨਾਲ ਇਹਨਾਂ ਦੇ ਕੱਦਾਵਰ ਲੀਡਰ ਨੇ ਜਿਹੜੇ ਉਹ ਪਾਰਟੀ ਵੀ ਛੱਡ ਕੇ ਪਿਛਲੇ ਹਫਤੇ ਦੇ ਦੌਰਾਨ ਆਪਾਂ ਦੇਖਿਆ ਕਿ ਕੌਮੀ ਹੋਣੇ ਤਾਂ ਉਹਨਾਂ ਵੱਲੋਂ ਆਪਣੇ BJP ਦੇ ਵਿੱਚ ਜਾ ਕੇ ਸ਼ਾਮਿਲ ਹੋ ਜਾਣਾ, ਪਰ ਫਿਰ ਹੁਣ ਜਿਵੇਂ ਲੋਕ ਸਭਾ ਚੋਣਾਂ ਦੇ ਵਿੱਚ ਵੀ ਐਵੇਂ ਲੱਗਦਾ ਸੀ ਕਿ ਅਕਾਲੀ ਦਲ ਤੇ BJP ਦੀ ਆਪਸੀ ਭਾਈਚਾਰਕ ਸਾਂਝ ਫੇਰ ਤੋਂ ਵੇਖਣ ਨੂੰ ਮਿਲੇਗੀ, ਤਾਂ ਉਹਨਾਂ ਵੱਲ ਵੀ ਲੱਗਦਾ ਵੀ ਇਹਨਾਂ ਦਾ ਕੋਈ ਜੋੜ ਮੇਲ ਹਾਲੇ ਦਿਖਾਈ ਨਹੀਂ ਦੇ ਰਿਹਾ।
ਹੂੰ ਹੂੰ ਬਿਲਕੁਲ, ਜਿਹੜਾ ਹੈਗਾ ਜਦੋਂ ਆਪਾਂ ਜੋੜ ਮੇਲ ਦੀ ਗੱਲ ਕਰਦੇ ਹਾਂ ਤਾਂ ਜੋੜ ਮੇਲ ਜਿਹੜਾ ਇਸ ਕਰਕੇ ਵੀ ਨਹੀਂ ਹੋ ਰਿਹਾ ਕਿਉਂਕਿ ਭਾਜਪਾ ਨੇ ਜਿਹੜੇ ਇੱਕ ਆਪਣੇ ਸਰਵੇ ਕਰਵਾਏ ਵੱਖਰੇ ਵੱਖਰੇ ਤੌਰ ਤੇ, ਉਸ ਦੇ ਵਿੱਚ ਜਿਹੜਾ ਇਹ ਉੱਭਰ ਕੇ ਗੱਲ ਸਾਹਮਣੇ ਆਈ ਕਿ ਅਕਾਲੀ ਦਲ ਹਾਸ਼ੀਏ ਤੇ ਹੈ।
ਹੂੰ
ਦੇਖੋ, ਭਾਜਪਾ ਬੜੀ ਸ਼ਕਤੀਸ਼ਾਲੀ ਪਾਰਟੀ ਹੈ ਇਸ ਮੁਲਕ ਦੇ ਅੰਦਰ, ਕੇਂਦਰ 'ਚ ਸੱਤਾ ਤੇ ਬੈਠੇ ਹੈ, ਵੱਡੀ ਬਹੁਗਿਣਤੀ ਨਾਲ ਤੀਜੀ ਵਾਰ ਜਿਹੜਾ ਉਹਨਾਂ ਦੇ ਪ੍ਰਧਾਨ ਮੰਤਰੀ ਆ ਗਏ ਹੈ, ਸਰਕਾਰ ਆ ਗਈ ਹੈ। ਉਹਨਾਂ ਨੇ ਜਿਹੜੀ ਜਾਣਕਾਰੀ ਪਾਰਲੀਮੈਂਟ ਚੋਣਾਂ 'ਚ Punjab ਬਾਰੇ ਹਾਸਲ ਕੀਤੀ, ਉਹ ਕਹਿੰਦੇ ਵੀ ਆਪਸ ਵਿੱਚ ਭਾਜਪਾ ਦਾ ਤੇ ਅਕਾਲੀ ਦਲ ਦਾ ਜਿਹੜਾ ਜੋੜ ਮੇਲ ਹੈ ਉਹ ਤਾਂ ਤਾਂ ਹੀ ਸੰਭਵ ਹੈ ਨਾ ਜੇ ਅਕਾਲੀ ਦਲ ਦੇ ਵੀ ਕੁਝ ਪੱਲੇ ਹੋਵੇ। ਕਹਿੰਦੇ ਅਕਾਲੀ ਦਲ ਦੇ ਆਪਣੇ ਕੁਝ ਪੱਲੇ ਨਹੀਂ ਹੈ, ਇਸੇ ਕਰਕੇ ਭਾਜਪਾ ਜਿਹੜੀ ਹੈ ਕੰਨੀ ਕਤਰਾਈ ਉਹਨਾਂ ਨੇ ਕਿ ਸਾਂਝ ਨਹੀਂ ਬਣਾਈ ਜਾ ਸਕਦੀ। ਹਾਲਾਂਕਿ ਪਿਛਲੇ ਕਾਫੀ ਦਿਨਾਂ ਤੋਂ ਲਗਾਤਾਰ ਮੀਡੀਆ ਚਰਚਾ ਹੁੰਦੀ ਰਹੀ ਕਿ ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਹੋਏਗਾ, ਪਾਰਲੀਮੈਂਟ ਦੀਆਂ ਰਲ ਕੇ ਚੋਣਾਂ ਲੜੀਆਂ ਜਾਣਗੀਆਂ, ਪਰ ਭਾਜਪਾ ਨੇ ਇਸ ਪ੍ਰਤੀ ਬਿਲਕੁਲ ਹੀ ਕੋਈ ਹੁੰਗਾਰਾ ਨਹੀਂ ਭਰਿਆ। ਇਹਦੀ ਬਜਾਏ ਸਗੋਂ ਜਿਹੜੀ ਗੱਲ ਭਾਜਪਾ ਨੇ ਕੀਤੀ ਉਹ ਕੀਤੀ ਕਿ ਜੋ ਵੀ ਕੋਈ ਆਗੂ ਆਏ ਆ ਸਕਦੇ ਸੀ ਉਹਨਾਂ ਆਗੂਆਂ ਨੂੰ ਭਾਜਪਾ 'ਚ ਸ਼ਾਮਲ ਕਰਵਾਇਆ। ਹੁਣ ਆਪਾਂ ਸਿਕੰਦਰ ਸਿੰਘ ਮਲੂਕਾ ਦੀ ਗੱਲ ਕਰਦੇ ਹਾਂ। ਸਿਕੰਦਰ ਸਿੰਘ ਮਲੂਕਾ ਨੇ ਵੀ ਜਿਹੜਾ ਹੈਗਾ ਭਾਜਪਾ ਜੁਆਇਨ ਨਹੀਂ ਕੀਤੀ, ਕੱਲ੍ਹ ਦਾ ਪਤਾ ਨਹੀਂ ਜੁਆਇਨ ਕਰਦੇ ਕਿ ਨਹੀਂ ਕਰਦੇ, ਪਰ ਅਜੇ ਤੱਕ ਆਪਾਂ ਕਹਿ ਸਕਦੇ ਕਿ ਭਾਜਪਾ 'ਚ ਨਹੀਂ ਗਏ। ਪਰ ਜਿਹੜਾ ਉਹਨਾਂ ਦਾ ਪਰਿਵਾਰ ਸੀ, ਉਹਨਾਂ ਦਾ ਬੇਟਾ ਤੇ ਉਹਨਾਂ ਦੀ ਨੂੰਹ, ਉਹ ਤਾਂ ਭਾਜਪਾ ਚਲੇ ਗਏ ਨਾ ਉਹਨਾਂ ਨੇ ਭਾਜਪਾ ਦੀ ਟਿਕਟ ਲਈ, ਭਾਜਪਾ ਦੀ ਟਿਕਟ ਤੇ ਲੜਾਈ ਲੜੀ।
ਜੀ।
ਸੋ ਭਾਜਪਾ ਨੂੰ ਜਦੋਂ ਇਦਾਂ ਦੇ ਟਕਸਾਲੀ ਪਰਿਵਾਰ ਮਿਲਣ ਲੱਗਣਾ ਤਾਂ ਉਹਨਾਂ ਦੇਖਿਆ ਵੀ Sukhbirbadal ਜਿਹੜੀ ਲੀਡਰਸ਼ਿਪ ਹੈ ਉਹਦੀ ਕਮਜ਼ੋਰ ਲੀਡਰਸ਼ਿਪ ਪੈਂਦੀ ਜਾ ਰਹੀ ਹੈ, ਤੇ ਉਹਨਾਂ ਨੇ ਜਿਹੜਾ ਸਮਝੌਤਾ ਕਰਨ ਤੋਂ, ਦੇਖੋ ਇੱਕ ਆਪਾਂ ਸਿੰਬੋਲਿਕ ਤੌਰ ਤੇ ਜੇ ਦੇਖੀਏ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਚੋਣ ਜਿੱਤਣ ਤੋਂ ਬਾਅਦ ਆਪਣੇ ਜਿਹੜੇ ਪਾਰਟੀ ਦੇ ਵਰਕਰ ਸੀ, ਐਮਪੀ ਸੀ, ਉਹਨਾਂ ਨੂੰ ਸੰਬੋਧਨ ਕੀਤਾ। ਉਹਦੇ 'ਚ ਕਈ ਆਗੂਆਂ ਦੇ ਉਹਨਾਂ ਨੇ ਨਾਂ ਲੈ ਕੇ ਮੈਂ ਉਹਨਾਂ ਧੰਨਵਾਦੀ ਹਾਂ, ਉਹਨਾਂ ਤੋਂ ਸਿੱਖਿਆ, ਮਾਰਗਦਰਸ਼ਨ ਉਹਨਾਂ ਨੇ ਕੀਤਾ। ਉਹਨਾਂ 'ਚ ਉਹਨਾਂ ਨੇ ਪ੍ਰਕਾਸ਼ ਸਿੰਘ Badal ਦਾ ਨਾਂ ਵੀ ਲਿਆ। ਹੁਣ ਪ੍ਰਧਾਨ ਮੰਤਰੀ ਵੱਲੋਂ ਪ੍ਰਕਾਸ਼ ਸਿੰਘ Badal ਦਾ ਨਾਂ ਲੈਣਾ ਆਪਣੇ ਆਪ 'ਚ, ਦੋ ਚਾਰ ਜਿਹੜੇ ਨਾਂ ਕੌਮੀ ਪੱਧਰ ਤੇ ਲਏ ਗਏ ਉਹਨਾਂ 'ਚ ਪ੍ਰਕਾਸ਼ ਸਿੰਘ Badal ਦਾ ਨਾਂ ਵੀ ਲਿਆ ਗਿਆ ਇਹ ਆਪਣੇ ਆਪ 'ਚ ਕੋਈ ਛੋਟੀ ਗੱਲ ਨਹੀਂ, ਵੱਡੀ ਗੱਲ ਸੀ।
ਜੀ।
ਇਹਦਾ ਕਹਿਣ ਤੋਂ ਭਾਵ ਜਾਂ ਸੁਨੇਹਾ ਦੇਣ ਦਾ ਇਹ ਵੀ ਸੀ ਕਿ ਉਹ ਸਰਦਾਰ ਪ੍ਰਕਾਸ਼ ਸਿੰਘ Badal ਦਾ ਤਾਂ ਸਤਿਕਾਰ ਕਰਦੇ ਆ, ਪਰ ਸੁਖਬੀਰ Badal ਦੀ ਜਿਹੜੀ ਲੀਡਰਸ਼ਿਪ ਹੈ ਉਸ ਨੂੰ ਪ੍ਰਵਾਨ ਨਹੀਂ ਕਰਦੇ।
ਹੂੰ
ਸੋ ਭਾਜਪਾ ਨੇ ਕਿਨਾਰਾ ਕਸ਼ੀ ਕੀਤੀ, ਉਹਦਾ ਨਤੀਜਾ ਕੀ ਨਿਕਲਿਆ ਕਿ ਪਾਰਲੀਮੈਂਟ ਦੀਆਂ ਚੋਣਾਂ ਹੋਈਆਂ, ਭਾਜਪਾ ਨੂੰ ਤਾਂ ਠੀਕ ਹੈ ਕਿ ਕੋਈ ਸੀਟ ਨਹੀਂ ਮਿਲੀ, ਪਰ ਜੇ ਦਾਅਵੇਦਾਰੀਆਂ ਦੀ ਗੱਲ ਕਰੀਏ ਤਾਂ ਭਾਜਪਾ ਇਹ ਤਾਂ ਦਾਅਵਾ ਕਰਦੀ ਹੈ ਨਾ ਕਿ ਵੋਟ ਫੀਸਦੀ ਜਿਹੜਾ ਦੇਖਿਆ ਜਾਵੇ ਤਾਂ ਭਾਜਪਾ ਨੇ ਪਾਰਲੀਮੈਂਟ ਦੀਆਂ ਚੋਣਾਂ 'ਚ ਪਿਛਲੀਆਂ ਚੋਣਾਂ ਦੇ ਮੁਕਾਬਲੇ 'ਚ ਤਕਰੀਬਨ ਦੁੱਗਣਾ ਆਪਣਾ ਵਧਾਇਆ।
ਜੀ।
ਔਰ ਦੂਜੇ ਪਾਸੇ ਜੇ ਆਪਾਂ ਗੱਲ ਅਕਾਲੀ ਦਲ ਦੀ ਕਰਦੇ ਹਾਂ, ਅਕਾਲੀ ਦਲ ਦਾ ਵੋਟ ਫੀਸਦੀ ਜਿਹੜਾ ਹੈਗਾ ਪਿਛਲੀਆਂ ਚੋਣਾਂ ਦੇ ਮੁਕਾਬਲੇ 'ਚ ਘਟਿਆ, ਹੇਠਾਂ ਚਲਿਆ ਗਿਆ।
ਹੂੰ ਹੂੰ
ਪਹਿਲਾਂ ਅਸੈਂਬਲੀ ਚਲੇ ਗਏ, ਫਿਰ ਪਾਰਲੀਮੈਂਟ 'ਚ ਹੇਠਾਂ ਚਲੇ ਗਏ, ਤੇ ਹੁਣ ਜੇ ਇੱਕ ਸੀਟ ਜਿੱਤੀ ਹੈ ਤਾਂ ਬੀਬਾ ਹਰਸਿਮਰਤ Badal ਵਾਲੀ ਬਠਿੰਡਾ ਵਾਲੀ ਸੀਟ ਜਿੱਤੀ ਹੈ।
ਹੂੰ ਜੀ ਹੂੰ
ਉਹਦੇ ਬਾਰੇ ਵੀ ਨਵਦੀਪ ਵਿਰੋਧੀ ਧਿਰਾਂ ਇਹੀ ਕਹਿੰਦੀਆਂ ਕਿ ਜੀ ਇਹ Badal ਜਿੱਤ ਗਿਆ ਪਰ ਅਕਾਲੀ ਦਲ ਹਾਰ ਗਿਆ।
ਜੀ।
ਸੋ ਅਕਾਲੀ ਦਲ ਕਿਵੇਂ ਬਚਾਇਆ ਜਾ ਸਕਦਾ ਹੈ, ਇਹ ਸਾਰੀ ਮੁਹਿੰਮ ਇਸ ਦੇ ਆਲੇ ਦੁਆਲੇ ਹੀ ਘੁੰਮ ਰਹੀ ਹੈ।
ਹੂੰ ਹੂੰ ਜੀ ਜੀ ਬਿਲਕੁਲ।
ਜੀ ਨਵਦੀਪ।
ਤੇ ਇਸ ਨਾਲ ਹੀ ਸਰ, ਜੇ ਅਸੀਂ ਅਗਲੀ ਖਬਰ ਵੱਲ ਵਧੀਏ ਕਿ ਵੱਖ-ਵੱਖ ਥਾਵਾਂ ਤੇ ਜਿਹੜੀਆਂ ਚਰਚਾਵਾਂ ਨੇ ਉਹ Sikh ਕਮਿਊਨਿਟੀ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਲੀਆਂ ਖਬਰਾਂ ਦਿਨ ਪ੍ਰਤੀ ਦਿਨ ਵੱਧਦੀਆਂ ਹੀ ਜਾ ਰਹੀਆਂ ਨੇ। ਗੱਲ ਭਾਵੇਂ ਸ਼੍ਰੀ darbarsahib ਦੇ ਵਿੱਚ ਯੋਗਾ ਕਰਦੀ ਕੁੜੀ ਦੀ ਫੋਟੋ ਵਾਇਰਲ ਦੀ ਹੋਵੇ ਜਾਂ ਫਿਰ ਗੱਲ ਹੋਵੇ ਰਾਜਸਥਾਨ ਵਿਖੇ ਵਕਾਲਤ ਦਾ ਪੇਪਰ ਦੇਣ ਗਈ ਅੰਮ੍ਰਿਤਧਾਰੀ Sikh ਬੱਚੀ ਜਿਸ ਨੂੰ ਜਿਸਨੇ ਸ੍ਰੀ ਸ੍ਰੀ ਸਾਹਿਬ ਪਹਿਨਿਆ ਹੋਇਆ ਸੀਗਾ ਪਰ ਉਸ ਨੂੰ ਅੰਦਰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਤਾਂ ਅਜਿਹੇ ਮਸਲੇ ਹਰ ਰੋਜ਼ ਵੱਧ ਰਹੇ ਨੇ, ਅਖਬਾਰਾਂ ਦੀਆਂ ਸੁਰਖੀਆਂ ਬਣ ਰਹੇ ਨੇ। ਕੀ ਲੱਗਦਾ ਹੈ ਕਿ ਇਹ ਸਭ ਇੱਕ ਸਾਜ਼ਿਸ਼ ਦੇ ਤਹਿਤ ਹੋ ਰਿਹਾ ਹੈ ਜਾਂ ਫਿਰ ਇਸ ਤੇ SGPC ਨੂੰ ਕਿੱਦਾਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ, ਕੁਛ ਨਾ ਕੁਛ ਐਸਾ ਕਾਨੂੰਨ ਬਣਾਇਆ ਜਾਵੇ ਕਿ ਸਿੱਖਾਂ ਦੀਆਂ ਭਾਵਨਾਵਾਂ ਦੇ ਨਾਲ ਇਸ ਤਰ੍ਹਾਂ ਖਿਲਵਾੜ ਨਾ ਹੋ ਸਕੇ?
ਜੀ ਨਵਦੀਪ, ਬੜਾ ਸੰਵੇਦਨਸ਼ੀਲ ਮੁੱਦਾ ਜਿਸ ਮੁੱਦੇ ਤੇ ਤੁਸੀਂ ਗੱਲ ਕਰ ਰਹੇ ਹਾਂ। ਆਪਾਂ ਪਿਛਲੇ ਦਿਨਾਂ ਤੋਂ ਲਗਾਤਾਰ ਇਸ ਗੱਲ ਨੂੰ ਦੇਖ ਰਹੇ ਹਾਂ ਕਿ ਚਾਹੇ ਸ਼੍ਰੋਮਣੀ ਅਕਾਲੀ ਦਲ ਹੋਵੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ, ਉਹਨਾਂ ਵੱਲੋਂ ਇਹ ਆਵਾਜ਼ ਉਠਾਈ ਜਾ ਰਹੀ ਹੈ ਕਿ ਸਿੱਖਾਂ ਦੀਆਂ ਜਿਹੜੀਆਂ ਭਾਵਨਾਵਾਂ ਉਹਨਾਂ ਦੀ ਬੇਕਦਰੀ ਹੋ ਰਹੀ ਹੈ, ਜਿਹੜੇ ਅਹਿਮ ਮੁੱਦੇ ਆ ਉਹਨਾਂ ਮੁੱਦਿਆਂ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ। ਜੇ ਆਪਾਂ ਫੌਰੀ ਜਿਸ ਮਾਮਲੇ ਦਾ ਤੁਸੀਂ ਜ਼ਿਕਰ ਕੀਤਾ, ਦੇਖੋ ਉਹ ਗੁਜਰਾਤ ਨਾਲ ਸੰਬੰਧਿਤ ਲੜਕੀ ਹੈ, ਉਹ darbarsahib ਆਈ, ਉੱਥੇ ਉਹਨੇ ਯੋਗਾ ਕੀਤਾ, ਜਿਸ ਢੰਗ ਨਾਲ ਉਸਨੇ ਯੋਗਾ ਕੀਤਾ, ਜਿਸ ਢੰਗ ਨਾਲ ਉਹਨੇ ਆਸਣ ਜਿਹੜਾ ਲਿਆ ਯੋਗਾ ਦਾ, ਤਾਂ ਉਹਦੇ ਤੇ ਇਤਰਾਜ਼ ਕਰਨਾ ਬਣਦਾ ਹੀ ਬਣਦਾ ਸੀਗਾ।
ਹੂੰ ਜੀ ਜੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਸ ਦੇ ਉੱਤੇ ਐਫ ਆਈ ਆਰ ਵੀ ਦਰਜ ਕਰਾਈ ਹੈ।
ਹੂੰ
ਹਾਲਾਂਕਿ ਉਸ ਲੜਕੀ ਨੇ ਉਹ ਜਦੋਂ ਉਹਨੇ ਆਪਣੀ ਫੋਟੋ ਵਾਇਰਲ ਕੀਤੀ, ਉਸ ਤੋਂ ਬਾਅਦ 'ਚ ਆਬਜੈਕਸ਼ਨ ਆਏ, ਇਤਰਾਜ਼ ਉੱਠੇ, ਤਾਂ ਉਦੋਂ ਵੀ ਉਹਨੇ ਮਾਫੀ ਮੰਗੀ। ਹੁਣ ਐਫ ਆਈ ਆਰ ਦਰਜ ਹੋਈ ਹੈ ਅੰਮ੍ਰਿਤਸਰ ਦੇ ਵਿੱਚ, ਤਾਂ ਉਦੋਂ ਵੀ ਮਾਫੀ ਮੰਗੀ ਹੈ। ਪਰ ਸਵਾਲ ਮਾਫੀ ਮੰਗਣ ਦਾ ਨਹੀਂ ਹੈ, ਸਵਾਲ ਇਹ ਹੈ ਕਿ ਗੁਜਰਾਤ ਤੋਂ ਆਈ ਲੜਕੀ ਉੱਥੇ ਆ ਕੇ ਕੀ ਉਹਨੂੰ darbarsahib ਹੀ ਮਿਲਿਆ ਸੀ ਯੋਗਾ ਕਰਨ ਦੇ ਲਈ, ਜਦੋਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਖਤ ਨੋਟਿਸ ਲਿਆ।
ਸਰ ਮਾਫੀ ਚਾਹਾਂਗੀ ਕਿ ਮੈਂ ਤੁਹਾਨੂੰ ਇੱਥੇ ਰੋਕਾਂਗੀ ਸਰ, ਇੱਥੇ ਇਹ ਸਿਰਫ ਇੱਕ ਮਾਫੀ ਮੰਗਣ ਦਾ ਹੀ ਮਸਲਾ ਨਹੀਂ ਹੈ, ਨਾਲ ਦੀ ਨਾਲ ਉਹਨੇ ਇਹ ਗੱਲ ਵੀ ਕਹੀ ਹੈ ਕਿ ਇਸ ਮਸਲੇ ਤੋਂ ਬਾਅਦ ਮੈਂ ਮਾਫੀ ਮੰਗ ਲਈ ਹੈ, ਪਰ ਫਿਰ ਵੀ ਮੈਨੂੰ ਤਰ੍ਹਾਂ ਤਰ੍ਹਾਂ ਦੀਆਂ ਮੈਨੂੰ ਕਾਲਸ ਆ ਰਹੀਆਂ ਨੇ, ਮੈਨੂੰ ਲੋਕ ਧਮਕੀਆਂ ਦੇ ਰਹੇ ਨੇ, ਮੈਨੂੰ ਮੇਰੇ ਉੱਤੇ ਰੇਪ ਕਰਨ ਦੇ ਲਈ ਮੈਨੂੰ ਧਮਕਾਇਆ ਜਾ ਰਿਹਾ, ਮੈਨੂੰ ਕਿਹਾ ਜਾ ਰਿਹਾ ਕਿ ਅਸੀਂ ਤੈਨੂੰ ਮਾਰ ਦੇਵਾਂਗੇ।
ਜੀ।
ਤਾਂ ਇਸ ਚੀਜ਼ ਦੇ ਚਲਦਿਆਂ ਉਸ ਨੂੰ ਗੁਜਰਾਤ ਪੁਲਿਸ ਵੱਲੋਂ ਵੀ ਛਤਰ ਛਾਇਆ ਦਿੱਤੀ ਗਈ ਹੈ। ਇੱਥੇ ਮੈਂ ਇੱਕ ਗੱਲ ਦਾ ਜ਼ਿਕਰ ਜ਼ਰੂਰ ਕਰਾਂਗੀ, Sikh ਕੌਮ ਇੱਕ ਅਜਿਹੀ ਕੌਮ ਕਿ ਇਸ ਕੌਮ ਨੇ ਹਮੇਸ਼ਾ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾਈਆਂ ਨੇ, ਪਰ ਅਜਿਹੀ ਕੌਮ ਤੇ ਗਲਤੀਆਂ ਕਰਨ ਦੇ ਬਾਵਜੂਦ ਵੀ ਅਜਿਹਾ ਇਲਜ਼ਾਮ ਲੱਗਣਾ ਕੀ ਸਹੀ ਹੈ?
ਨਵਦੀਪ, ਇਹ ਤਾਂ ਸਹੀ ਕਦੇ ਵੀ ਨਹੀਂ ਹੋ ਸਕਦੀ ਗੱਲ ਜਿਹੜੀ ਜੇ ਕਿਸੇ ਨੇ ਇਦਾਂ ਦੀ ਘਟੀਆ ਕਿਸਮ ਦੀ ਹਰਕਤ ਕੀਤੀ ਹੈ, ਉਹ ਲੜਕੀ ਬਾਰੇ ਗਲਤ ਮਲਤ ਸ਼ਬਦਾਂ ਦੀ ਇਸਤੇਮਾਲ ਕੀਤੇ ਆ ਜਾਂ ਉਹਨਾਂ ਨੂੰ ਥ੍ਰੈਟ ਕੀਤਾ, ਉਹਦੇ ਬਾਰੇ ਤਾਂ ਆਪਾਂ ਬਿਲਕੁਲ ਹੀ ਕਹਿੰਦੇ ਹਾਂ ਕਿ ਗਲਤ ਹੈਗੀ ਆ ਗੱਲ, ਇਹ ਨਹੀਂ ਹੋਣੀ ਚਾਹੀਦੀ ਸੀ।
ਜੀ, ਹੂੰ ਹੂੰ
ਜਿੰਨੀ ਇਹ ਮਾੜੀ ਗੱਲ ਹੈ, ਇਹਦਾ ਕੋਈ ਜਵਾਬ ਨਹੀਂ ਇਸ ਗੱਲ ਦਾ। ਪਰ ਜਿਸ ਮਾਮਲੇ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਦੇਖੋ ਹੁੰਦਾ ਕੀ ਹੈ ਨਵਦੀਪ ਕਿ ਸੋਸ਼ਲ ਮੀਡੀਆ 'ਚ ਆਪਾਂ ਜਾਣਦੇ ਹਾਂ ਕੋਈ ਕਿਸੇ ਦਾ ਇਸ ਤਰ੍ਹਾਂ ਦਾ ਕੰਟਰੋਲ ਤਾਂ ਹੈ ਨਹੀਂ, ਕਿਸੇ ਨੇ ਜਾ ਕੇ ਫੋਨ ਕੀਤਾ ਨਹੀਂ ਕੀਤਾ, ਕੋਈ ਉਹਦੀ ਅਥੈਂਟਿਸਿਟੀ ਨਹੀਂ।
ਜੀ, ਜੀ,
ਜਾਂ ਤਾਂ ਹੋਵੇ ਨਾ ਕੋਈ ਕਿਸੇ ਜ਼ਿੰਮੇਵਾਰ ਵਿਅਕਤੀ ਨੇ ਕਿਸੇ ਨੇ ਬਿਆਨ ਦਿੱਤਾ ਹੋਵੇ ਮੀਡੀਆ ਦੇ ਅੰਦਰ, ਕੋਈ ਜ਼ਿੰਮੇਵਾਰੀ ਲਈ ਹੋਵੇ, ਕੋਈ ਵੱਡੀ ਗੱਲ ਕਿਸੇ ਨੇ ਕੀਤੀ ਹੋਵੇ। ਕਿਹਾ ਹੁਣ ਸੋਸ਼ਲ ਮੀਡੀਆ ਤੇ ਜਾਂ ਸਿੱਧੇ ਤੌਰ ਤੇ ਕੌਣ ਗੱਲ ਕਰ ਰਿਹਾ, ਜਾਣ ਕੇ ਕਰ ਰਿਹਾ, ਕੋਈ ਸ਼ਰਾਰਤੀ ਅਨਸਰ ਕਰ ਰਿਹਾ, ਕੌਣ ਕਰ ਰਿਹਾ, ਸਹੀ ਕਰ ਰਿਹਾ, ਇਹਦਾ ਅੰਦਾਜ਼ਾ ਤਾਂ ਲਗਾਇਆ ਨਹੀਂ ਜਾ ਸਕਦਾ।
ਹੂੰ ਹੂੰ
ਪਰ ਆਪਾਂ ਉਸ ਗੱਲ ਨੂੰ ਜਿਹੜੀ ਹਮਾਇਤ ਵੀ ਨਹੀਂ ਕਰਦੇ, ਜੇ ਕਿਸੇ ਨੇ ਕੋਈ ਗਲਤ ਗੱਲ ਕੀਤੀ ਹੈ ਤਾਂ ਨਹੀਂ ਹੋਣੀ ਚਾਹੀਦੀ। ਜਿੱਦਾਂ ਤੁਸੀਂ ਕਹਿ ਰਹੇ ਹੋ, ਧੀਆਂ ਭੈਣਾਂ ਦੀ ਇੱਜ਼ਤ ਜਿਹੜੀ ਹੈਗੀ ਹੈ ਸਾਡੇ ਲਈ ਸਭ ਦੀ ਬਰਾਬਰ ਹੈ।
ਹੂੰ ਜੀ,
ਪਰ ਜੇ ਸਾਡੀ ਧੀ ਜਾਂ ਭੈਣ ਕੋਈ darbarsahib 'ਚ ਜਾ ਕੇ ਜਿਹਦੇ ਨਾਲ ਠੇਸ ਲੱਗੇ ਸਾਡੇ ਧਰਮ ਨੂੰ, ਸਾਡੀ ਸੋਚ ਨੂੰ, ਸਾਡੀਆਂ ਭਾਵਨਾਵਾਂ ਨੂੰ, ਤਾਂ ਉਸ ਨੂੰ ਵੀ ਆਪਾਂ ਸਹੀ ਨਹੀਂ ਠਹਿਰਾ ਸਕਦੇ।
ਜੀ,
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬੜਾ ਸੋਚ ਸਮਝ ਕੇ ਹੀ ਐਫ ਆਈ ਆਰ ਦਰਜ ਕਰਾਈ ਹੋਏਗੀ। ਦੇਖੋ, SGPC ਦੀ ਵੀ ਨਹੀਂ ਇਕੱਲੀ ਗੱਲ ਆ, ਜਿੱਥੋਂ ਤੱਕ ਸਵਾਲ ਹੈ ਜਥੇਦਾਰ ਸਾਹਿਬ ਦਾ, ਸਿੰਘ ਸਾਹਿਬਾਨ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਆ, ਉਹਨਾਂ ਵੱਲੋਂ ਵੀ ਇਹਦੀ ਨਿੰਦਿਆ ਕੀਤੀ ਗਈ ਹੈ ਕਿ ਆਖਰ ਇੱਦਾਂ ਦੀਆਂ ਮੰਦਭਾਗੀਆਂ ਘਟਨਾਵਾਂ ਕਿਉਂ ਵਾਪਰਦੀਆਂ।
ਹੂੰ ਜੀ
ਜਾਣੀ darbarsahib ਨੂੰ ਉਹਨੇ ਦੇਖੋ, ਇਹ ਤੇ ਹੈ ਨਹੀਂ ਕਿ ਉੱਥੇ ਜਾਂਦਾ, ਉੱਥੇ ਹੋਵੇ ਨਾ ਕੋਈ darbarsahib 'ਚ ਯੋਗਾ ਦੀਆਂ ਕਲਾਸਾਂ ਚੱਲ ਰਹੀਆਂ ਜਾਂ ਹੋਰ ਵੀ ਕੋਈ ਜਿਹੜਾ Sikh ਭਾਈਚਾਰੇ ਦੇ ਲੋਕ ਉੱਥੇ ਯੋਗਾ ਕਰ ਰਹੇ, ਤਾਂ ਲੜਕੀ ਨੇ ਵੀ ਦੇਖ ਕੇ ਯੋਗਾ ਸ਼ੁਰੂ ਕਰਤਾ।
ਹੂੰ
ਉਹਨੂੰ ਕੱਲੀ ਨੂੰ ਇਹ ਗੱਲ ਕਿੱਥੋਂ ਸੁੱਝੀ ਕਿ darbarsahib ਜਾ ਕੇ ਯੋਗਾ ਕਰਨਾ।
ਹੂੰ
ਸੋ ਇਸ ਕਰਕੇ ਜਿਹੜਾ ਹੈਗਾ ਉਸ ਦੀ ਨਿੰਦਿਆ ਕੀਤੀ ਜਾਣੀ ਤਾਂ ਬਣਦੀ ਹੈ ਇਸ ਮੰਦਭਾਗੀ ਘਟਨਾ ਦੀ। ਐਫ ਆਈ ਆਰ ਵੀ ਦਰਜ ਹੋਈ ਹੈ, ਸਿੰਘ ਸਾਹਿਬਾਨ ਨੇ ਵੀ ਇਸ ਮਾਮਲੇ ਦਾ ਨੋਟਿਸ ਲਿਆ ਕਿ ਨਹੀਂ ਹੋਣਾ ਚਾਹੀਦਾ। ਸੋ ਇਸ ਕਰਕੇ ਜਿਹੜੀਆਂ ਇੱਦਾਂ ਦੀਆਂ ਘਟਨਾਵਾਂ ਵਾਪਰਦੀਆਂ, ਪਹਿਲਾਂ ਵੀ ਜੇ ਕਦੇ ਵਾਪਰਦੀਆਂ, ਤਾਂ ਇਹ ਹੁੰਦਾ ਕਿ ਘੱਟ ਗਿਣਤੀ ਨੂੰ ਤਾਂ ਅਹਿਸਾਸ ਇਸ ਗੱਲ ਦਾ ਕਿ ਆਖਰ ਸਾਡੇ ਨਾਲ ਹੀ ਅਜਿਹਾ ਕਿਉਂ ਹੁੰਦਾ।
ਹੂੰ ਹੂੰ
ਕਿਸੇ ਦੇ ਵੀ ਧਾਰਮਿਕ ਸਥਾਨ 'ਚ ਜਾ ਕੇ ਉਹਨਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਜੇ ਠੇਸ ਪਹੁੰਚਾਵਾਂਗੇ, ਕਿਸੇ ਨੂੰ ਵੀ ਸਹੀ ਨਹੀਂ ਠਹਿਰਾਇਆ ਜਾ ਸਕਦਾ। ਕੋਈ ਬਜ਼ੁਰਗ ਹੋਵੇ, ਨੌਜਵਾਨ ਹੋਵੇ, ਲੜਕਾ ਹੋਵੇ, ਲੜਕੀ ਹੋਵੇ, ਦੇਖੋ ਜਿਹੜੇ ਧਾਰਮਿਕ ਅਕੀਦੇ ਆ ਉਹਨਾਂ ਮੁੱਦਿਆਂ ਦੇ ਉੱਤੇ, ਉਹਨਾਂ ਮਾਮਲਿਆਂ 'ਚ ਕੋਈ ਸਮਝੌਤਾ ਹੋ ਨਹੀਂ ਸਕਦਾ। ਆਖਰ ਇਸ ਗੱਲ ਦੀ ਫਿਰ ਕੋਈ ਐਂਡ ਨਹੀਂ ਹੈ।
ਕਿ ਕਿਉਂ ਹੋਇਆ ਸਾਰਾ ਕੁਝ ਵਰਤਾਰਾ। ਹੁਣ ਦੂਜੇ ਮੁੱਦੇ ਦਾ ਤੁਸੀਂ ਜਿੱਦਾਂ ਜ਼ਿਕਰ ਕਰ ਰਹੇ ਕਿ ਜੁਡੀਸ਼ਰੀ ਦਾ ਐਗਜ਼ਾਮ ਹੈ ਰਾਜਸਥਾਨ ਦੇ ਵਿੱਚ, ਸ਼ਾਇਦ ਪਿਛਲੀ ਜਿਹੜੀ ਤੇਈ ਤਰੀਕ ਲੰਘ ਕੇ ਗਈ ਹੈ, ਉਸੇ ਤਰੀਕ ਨੂੰ ਹੋਇਆ, ਤੇਈ ਨੂੰ ਰਾਜਸਥਾਨ ਦੇ ਵਿੱਚ।
ਜੀ, ਹੂੰ ਜੀ
ਤਾਂ Punjab ਦੀ ਇੱਕ ਜਲੰਧਰ ਦੀ ਜਿਹੜੀ ਲੜਕੀ ਹੈ, ਆਪ ਵੀ ਐਡਵੋਕੇਟ ਹੈ, ਉਹ ਐਗਜ਼ਾਮ ਦੇਣ ਗਈ। ਉਹ ਠੀਕ ਹੈ, ਉਹਨੇ ਪੰਜੇ ਕਕਾਰ ਜਿਹੜੇ ਹੈਗਾ ਉਹ Sikh ਧਾਰਨਾਵਾਂ ਮੁਤਾਬਕ ਜਿਹੜਾ ਉਹਨੇ ਪਹਿਨੇ ਹੋਏ ਹੈ, ਸ੍ਰੀ ਸਾਹਿਬ ਜੋ ਪਾ ਕੇ ਗਈ ਹੈ, ਤਾਂ ਸਾਡੇ ਧਰਮ ਦੇ ਵਿੱਚ ਸੰਵਿਧਾਨ ਦੇ ਅਨੁਸਾਰ ਵੀ ਜਿਹੜੇ ਹੈਗਾ ਉਹਨੂੰ ਅਲਾਉ ਹੈਗਾ ਕਿ ਜਾ ਸਕਦੇ ਆ, ਪਾ ਕੇ ਜਾ ਸਕਦੇ, ਅਲਾਉਡ ਹੈ।
ਜੀ।
ਤੇ ਜੇ ਨਹੀਂ ਉਹਨੂੰ ਜਿੱਦਾਂ ਜੇ ਜਿਸ ਤਰੀਕੇ ਦੇ ਨਾਲ ਰੋਕਿਆ ਗਿਆ ਕਿ ਨਹੀਂ ਜਾਣ ਦਿੱਤਾ ਗਿਆ, ਤਾਂ ਸਿੱਧੇ ਤੌਰ ਤੇ ਫਿਰ ਤੁਸੀਂ ਕਿਸੇ ਧਾਰਮਿਕ ਭਾਵਨਾਵਾਂ ਨੂੰ ਠੇਸ ਤਾਂ ਪਹੁੰਚਾ ਹੀ ਰਹੇ ਹੋ ਨਾ।
ਬਿਲਕੁਲ। ਹੂੰ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਿਹੜੇ ਹੈਗੇ ਆ ਧਾਮੀ ਸਾਹਿਬ, ਉਹਨਾਂ ਨੇ ਸਖਤ ਨੋਟਿਸ ਲਿਆ ਇਸ ਮਾਮਲੇ ਦਾ। ਉਹਨਾਂ ਨੇ ਸਰਕਾਰ ਨੂੰ ਵੀ ਕਿਹਾ ਕਿ ਬਹੁਤ ਗਲਤ ਵਰਤਾਰਾ ਹੈ। ਅਜਿਹੀ ਭਾਵਨਾ ਕੋਈ ਪਹਿਲੀ ਵਾਰੀ ਨਹੀਂ ਪ੍ਰਗਟਾਈ ਗਈ।
ਜੀ।
ਇਸ ਤੋਂ ਪਹਿਲਾਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿੱਦਾਂ ਕਿਹਾ ਮੈਂ, ਆਪਾਂ ਸਿੰਘ ਸਾਹਿਬਾਨ ਹਮੇਸ਼ਾ ਇਹਨਾਂ ਮੁੱਦਿਆਂ ਤੇ ਕਹਿੰਦੇ ਆ ਕਿ ਜਿਹੜੀਆਂ ਧਾਰਮਿਕ ਘੱਟ ਗਿਣਤੀਆਂ, ਚਾਹੇ Sikh ਭਾਈਚਾਰਾ ਚਾਹੇ ਦੂਜਾ ਭਾਈਚਾਰਾ, ਉਹਨਾਂ ਦੇ ਨਾਲ ਜੇ ਕਿਸੇ ਜ਼ਿਆਦਤੀ ਕੀਤੀ ਜਾਂਦੀ ਆ, ਉਹਨਾਂ ਦੇ ਸੰਵੇਦਨਸ਼ੀਲ ਮੁੱਦਿਆਂ ਦੇ ਉੱਤੇ ਖਿਲਵਾੜ ਕੀਤਾ ਜਾਂਦਾ ਹੈ, ਫਿਰ ਉਹਦੇ ਰੋਸ ਦਾ ਪ੍ਰਗਟਾਵਾ ਤਾਂ ਹੁੰਦਾ ਹੀ ਹੁੰਦਾ ਹੈ।
ਹੂੰ ਹੂੰ
ਇੱਕ ਦੇਖੋ, ਲੜਕੀ ਜਲੰਧਰ ਤੋਂ ਚੱਲ ਕੇ ਰਾਜਸਥਾਨ 'ਚ ਐਗਜ਼ਾਮ ਦੇਣ ਗਈ ਔਰ ਐਡਾ ਵੱਡਾ ਅਹਿਮ ਐਗਜ਼ਾਮ ਹੈ ਜੋ ਦੇਣ ਉਹ ਗਈ ਹੋਏਗੀ, ਔਰ ਜੇ ਉਦੋਂ ਪਹਿਲਾਂ ਉਹਦੀਆਂ ਧਾਰਮਿਕ ਭਾਵਨਾਵਾਂ ਨਾਲ ਹੀ ਖਿਲਵਾੜ ਕੀਤਾ ਗਿਆ ਹੋਵੇ ਤਾਂ ਉਹਦਾ ਕਿਸ ਤਰ੍ਹਾਂ ਦਾ ਮੂਡ ਹੋਏਗਾ, ਕਿਸ ਤਰ੍ਹਾਂ ਦਾ ਪੇਪਰ ਹੋਇਆ ਹੋਏਗਾ, ਕਿਸ ਤਿਆਰੀ ਦੇ ਨਾਲ ਗਈ ਹੋਏਗੀ, ਜੋ ਠੇਸ ਲੱਗੀ ਹੋਏਗੀ, ਜੋ ਉਸ ਨੂੰ ਚੀਸ ਜਾਂ ਪੀੜਾ ਪਹੁੰਚੀ ਹੋਏਗੀ ਉਹਨੂੰ ਮਾਨਸਿਕ ਤੌਰ ਤੇ, ਉਹਦਾ ਅੰਦਾਜ਼ਾ ਤਾਂ ਉੱਥੋਂ ਹੀ ਲਾਇਆ ਜਾ ਸਕਦਾ ਨਾ।
ਹੂੰ ਹੂੰ ਜੀ, ਹੂੰ
ਸੋ ਬਹੁਤ ਅਹਿਮ ਮਾਮਲਾ ਹੈ।
ਹੂੰ ਹੂੰ
ਆਖਿਰਕਾਰ ਸਾਡੇ ਮੁਲਕ 'ਚ ਜੇ ਇਹ ਜਿਹੀਆਂ ਗੱਲਾਂ ਵਾਪਰਨਗੀਆਂ, ਔਰ ਰਾਜਸਥਾਨ ਤਾਂ ਫਿਰ ਸਾਡਾ ਗੁਆਂਢੀ ਸੂਬਾ ਹੈ, ਉੱਥੇ ਵੱਡੀ ਗਿਣਤੀ Sikh ਭਾਈਚਾਰਾ, ਪੰਜਾਬੀ ਭਾਈਚਾਰਾ ਰਹਿੰਦਾ, ਉਹਨਾਂ ਨੂੰ ਪਤਾ ਨਹੀਂ ਕਿ Sikh ਭਾਈਚਾਰਾ ਕੀ ਰੂਲ ਹੈ, ਕੀ ਉਹਨਾਂ ਦਾ ਪਹਿਰਾਵਾ, ਕਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਦੀ ਉਹ ਪਾਲਣਾ ਕਰਦੇ ਆ, ਮੰਨਦੇ ਆ ਜਿਹੜਾ ਹੈਗਾ।
ਜੀ, ਹੂੰ ਜੀ।
ਇਹਦੇ ਬਾਵਜੂਦ ਵੀ ਜੇ ਰਾਜਸਥਾਨ 'ਚ ਇਹੋ ਜਿਹਾ ਕੁਝ ਵਾਪਰ ਸਕਦਾ ਤੇ ਫਿਰ ਵਿਦੇਸ਼ਾਂ 'ਚ ਜਦੋਂ ਵਾਪਰਦਾ ਸੀ ਤਾਂ ਉੱਥੇ ਨੋਟਿਸ ਲੈਂਦੇ ਆ।
ਹੂੰ ਹੂੰ
ਆਪਣੇ ਮੁਲਕ 'ਚ ਅਜਿਹਾ ਵਰਤਾਰਾ ਹੋਵੇ ਤਾਂ ਨੋਟਿਸ ਲਿਆ ਜਾਣਾ ਬਣਦਾ ਵੀ ਹੈ। SGPC ਨੇ ਨੋਟਿਸ ਲਿਆ ਔਰ ਇਸ ਮਾਮਲੇ ਦੇ ਉੱਤੇ ਸਰਕਾਰ ਦੀ ਜਵਾਬਦੇਹੀ ਹੋਣੀ ਚਾਹੀਦੀ ਹੈ।
ਹੂੰ
ਸਰਕਾਰ ਕੋਲੋਂ ਪੁੱਛਿਆ ਵੀ ਗਿਆ ਕਿ ਕਿਉਂ ਵਾਪਰਿਆ ਉਸ ਲੜਕੀ ਦੇ ਨਾਲ ਅਜਿਹਾ।
ਜੀ ਹੂੰ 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 ਸਰ, ਸਮਾਂ ਸਾਡੇ ਕੋਲ ਸਿਰਫ ਇੱਕ ਮਿੰਟ ਦਾ ਬਾਕੀ ਬਚਿਆ ਹੈ। ਜਾਂਦੇ ਜਾਂਦੇ ਤੁਸੀਂ ਦਰਸ਼ਕਾਂ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ?
ਨਵਦੀਪ, ਸੁਨੇਹਾ ਤਾਂ ਸਭ ਤੋਂ ਵੱਡੀ ਜਿਹੀ ਗੱਲ ਹੈ। ਦੇਖੋ, ਆਪਾਂ ਗੱਲ ਕਰ ਰਹੇ ਹਾਂ Sikh ਭਾਈਚਾਰੇ ਦੀ, ਚਾਹੇ ਦੇਸ਼ ਦਾ ਕੋਈ ਵੀ ਘੱਟ ਗਿਣਤੀ ਭਾਈਚਾਰਾ ਹੋਵੇ, ਉਹਦੀਆਂ ਭਾਵਨਾਵਾਂ ਦੀ ਹਮੇਸ਼ਾ ਕਦਰ ਕਰਨੀ ਚਾਹੀਦੀ ਹੈ। ਸਾਡੇ ਦੇਸ਼ ਦੇ ਅੰਦਰ ਸਮੇਂ-ਸਮੇਂ ਤੇ ਤੁਸੀਂ ਪਹਿਲਾਂ ਗੱਲ ਕਰਕੇ ਹਟੇ ਹੋ, ਦੇਖੋ ਇੱਕ ਪਾਰਲੀਮੈਂਟ ਮੈਂਬਰ ਜੇ Sikh ਭਾਈਚਾਰੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਲੀ ਕੋਈ ਟਿੱਪਣੀ ਕਰੇਗੀ ਤਾਂ ਸਾਰਿਆਂ ਦੇ ਹਿਰਦੇ ਵਲੂੰਧਰੇ ਜਾਣਗੇ ਨਾ। ਫਿਰ ਉਸਦੇ ਜਵਾਬ ਦੇ ਵਿੱਚ ਕੋਈ ਇੱਦਾਂ ਦੀ ਕੋਈ ਟੀਕਾ ਟਿੱਪਣੀ ਕਰਦਾ, ਉਸ ਨੂੰ ਤਾਂ ਬਹੁਤ ਉਛਾਲਿਆ ਜਾਂਦਾ ਹੈ।
ਹੂੰ ਹੂੰ
ਸਵਾਲ ਇਹ ਹੈ ਕਿ ਅਜਿਹਾ ਵਰਤਾਰਾ ਹੋਵੇ ਹੀ ਕਿਉਂ, ਅਜਿਹਾ ਵਾਪਰੇ ਹੀ ਕਿਉਂ?
ਹੂੰ ਹੂੰ ਜੀ
ਆਖਰ ਇਹ ਨਫ਼ਰਤ ਵਾਲੀ ਜਿਹੜੀ ਰਾਜਨੀਤੀ ਹੈ, ਕਮ ਸੇ ਕਮ Punjab ਦੇ ਅੰਦਰ ਤਾਂ ਨਫ਼ਰਤ ਨੂੰ ਕੋਈ ਪਿਆਰ ਨਹੀਂ ਕਰਦਾ, ਇੱਥੇ ਤਾਂ ਮਾਨਵਤਾ ਦਾ ਸੁਨੇਹਾ ਦੇਣ ਵਾਲੀ ਧਰਤੀ ਹੈ।
ਹੂੰ
ਸੋ ਜਦੋਂ ਸਾਡੇ ਨਾਲ ਵੀ ਕੋਈ ਨਫ਼ਰਤ ਨਾਲ ਦੇਖਦਾ, ਨਫ਼ਰਤ ਦੀ ਜਿਹੜੀ ਕਾਰਵਾਈ ਕਰਦਾ ਜਾਂ ਸਾਡੀਆਂ ਭਾਵਨਾਵਾਂ ਨਾਲ ਖਿਲਵਾੜ ਕਰਦਾ, ਤਾਂ ਪੰਜਾਬੀਆਂ ਵੱਲੋਂ ਸੰਵੇਦਨਸ਼ੀਲ ਹੋਣਾ ਔਰ ਉਸ ਮਾਮਲੇ ਤੇ ਪ੍ਰਤੀਕਰਮ ਦੇਣਾ ਸੁਭਾਵਿਕ ਹੈ। ਇਹ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ। ਸਵਾਲ ਇੱਕ ਧਿਰ ਦਾ ਨਹੀਂ, ਸਾਂਝੇ ਤੌਰ ਤੇ ਅਸੀਂ ਆਪਣੇ ਮੁਲਕ ਦੇ ਵਿੱਚ ਆਪਸੀ ਭਾਈਚਾਰੇ ਨੂੰ ਕਾਇਮ ਰੱਖੀਏ ਔਰ ਸਦਭਾਵਨਾ ਵਾਲਾ ਭਾਈਚਾਰੇ ਵਾਲਾ ਸੁਨੇਹਾ ਦਿੱਤਾ ਜਾਣਾ ਚਾਹੀਦਾ, ਨਾ ਕਿ ਨਫ਼ਰਤ ਵਾਲਾ ਸੁਨੇਹਾ ਜਾਵੇ। ਜੀ ਨਵਦੀਪ।
ਜੀ ਬਿਲਕੁਲ ਸਰ, ਬਹੁਤ ਬਹੁਤ ਧੰਨਵਾਦ। ਬਹੁਤ ਵਧੀਆ ਸਲੀਕੇ ਦੇ ਨਾਲ ਤੁਸੀਂ ਸਾਰੇ ਹੀ ਸਵਾਲਾਂ ਦੇ ਜਵਾਬ ਦਿੱਤੇ। ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਇਸ ਪ੍ਰੋਗਰਾਮ ਨੂੰ ਵੇਖਦੇ ਹੋ, ਇਸ ਨੂੰ ਸ਼ੇਅਰ ਕੀਤਾ ਜਾਂਦਾ ਹੈ। YouTube ਵਾਲੇ ਦਰਸ਼ਕਾਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਵੀ ਇਸ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਚੰਗਾ ਲੱਗਦਾ ਤੁਸੀਂ ਸਾਡੇ ਨਾਲ ਜੁੜਦੇ ਹੋ, ਵਿਚਾਰ ਚਰਚਾ ਨੂੰ ਸੁਣਦੇ ਹੋ, ਕੁਝ ਕਮੈਂਟਸ ਵੀ ਜ਼ਰੂਰ ਕੀਤੇ ਜਾਣ। ਕੋਈ ਹੋਰ ਸਵਾਲ ਹੁੰਦਾ, ਕੋਈ ਹੋਰ ਮੁੱਦਾ ਹੁੰਦਾ ਜਾਂ ਪ੍ਰੋਗਰਾਮ ਦੇ ਬਾਬਤ ਕੋਈ ਸੁਝਾਅ ਹੁੰਦਾ ਤਾਂ ਉਹ ਵੀ ਤੁਸੀਂ ਸਾਨੂੰ ਜ਼ਰੂਰ ਦੱਸਿਆ ਕਰੋ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ ਜੀ, ਮਿਲਾਂਗੇ ਆਪਾਂ ਕੱਲ ਕੁਝ ਹੋਰ ਨਵੇਂ ਮਸਲਿਆਂ ਦੇ ਨਾਲ। ਤਦ ਤੱਕ ਦੇ ਲਈ ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।